ਹੋਇਆ ਸੀ ਉੱਥੇ ਅ, ਭਲੂਰ ਪਿੰਡ ਸਮਾਲਸਰ, ਉਹਦੇ ਵਿੱਚ ਵੀ ਇਹ ਵਾਂਟਡ ਹੈਗਾ ਤੇ ਇਹ ਐਨਡੀਪੀਐਸ ਵਿੱਚ ਵੀ ਵਾਂਟਡ ਹੈਗਾ।
ਸਰ, ਇੰਜਰਡ ਨੂੰ ਹਸਪੀਟਲ?
ਹਾਂ, ਇੰਜਰਡ ਨੂੰ ਅਸੀਂ ਮੁੱਢਲੀ ਅ, ਜਿਹੜੀ ਮੈਡੀਕਲ ਹੈਲਪ ਲਈ ਹਸਪੀਟਲ ਲੈ ਕੇ ਗਏ ਹੈਗੇ।
ਇਸ ਕੇਸ 'ਚ ਕਹਿ ਸਕਦੇ ਹਾਂ ਐਸਪੀ ਸਾਹਿਬ ਵੀ ਦੋ ਪੀਓ ਵੀ ਆਪਾਂ ਅਰੈਸਟ ਕਰ ਲਏ ਆ?
ਪੀਓ ਅਸੀਂ ਜ- ਭਗੌੜੇ ਹੈਗੇ ਆ, ਪੀਓ ਦਾ ਅਸੀਂ ਕਹਿ ਨਹੀਂ ਸਕਦੇ, ਪਰ ਤਿੰਨ
ਤੁਸੀਂ ਦੇਖ ਰਹੇ ਹੋ wishav warta। ਤਾਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਮੋਗਾ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਕਿ ਐਨਕਾਊਂਟਰ ਕਰ ਦਿੱਤਾ ਗਿਆ। ਜੀ ਹਾਂ, ਮੋਗਾ ਦੇ ਸਾਈ ਧਾਮ ਮੰਦਿਰ ਕੋਲ ਪੁਲਿਸ ਦੀ ਤਿੰਨ ਬਦਮਾਸ਼ਾਂ ਦੇ ਵਿਚਕਾਰ ਜਿਹੜੀ ਕਿ ਮੁੱਠਭੇੜ ਹੁੰਦੀ ਹੈ ਤੇ ਉਸ ਦੇ ਦੌਰਾਨ ਦੋ ਬਦਮਾਸ਼ ਨੂੰ ਪੁਲਿਸ ਨੇ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਇੱਕ ਬਦਮਾਸ਼ ਦੇ ਗੋਲੀ ਲੱਗ ਜਾਂਦੀ ਹੈ। ਦੱਸਦੇ ਕਿ ਅਸਲਾ ਰਿਕਵਰ ਕਰਵਾਉਣ ਵਾਸਤੇ ਨਿਸ਼ਾਨਦੇਹੀ ਤੇ ਪੁਲਿਸ ਲੈ ਕੇ ਪਹੁੰਚੀ ਸੀ ਇਹਨਾਂ ਬਦਮਾਸ਼ਾਂ ਨੂੰ ਤੇ ਇਹਨਾਂ ਦੇ ਕੋਲੋਂ ਜਿਹੜੀ ਕਿ ਨੌ ਲੱਖ ਪੱਚੀ ਹਜ਼ਾਰ ਦੀ ਡਰੱਗ ਮਨੀ ਵੀ ਜਿਹੜੀ ਕਿ ਬਰਾਮਦ ਹੋਈ ਹੈ ਤੇ ਦੋ ਅਸਲੇ ਵੀ ਰਿਕਵਰ ਕੀਤੇ ਗਏ ਨੇ। ਹੁਣ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਪੜਤਾਲ ਜਿਹੜੀ ਕਿ ਇਹਨਾਂ ਤੇ ਕੀਤੀ ਜਾ ਰਹੀ ਹੈ।
ਕੱਲ ਜੋ ਇੱਕ ਐਫ ਆਈ ਆਰ ਨੰਬਰ ਸੱਤਰ ਵਟਾ ਪੱਚੀ ਪੀਐਸਸੀਟੀ ਰਜਿਸਟਰ ਹੋਈ ਸੀ, ਜਿਸ ਵਿੱਚ ਅਸੀਂ ਤਿੰਨ ਵ- ਅਹ ਜਿਹੜੇ ਕਿ ਹੈਗੇ ਆ ਗੈਂਗਸਟਰ ਲਗਾ ਲਓ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ, ਜਿਹਨਾਂ ਨਾਮ ਗੁਰਜੰਟ ਸਿੰਘ, ਰੋਸ਼ਨ ਸਿੰਘ ਤੇ ਆਕਾਸ਼ਦੀਪ ਸੀ। ਇਹਨਾਂ ਵੱਲੋਂ ਸਾਨੂੰ ਸਵਾ ਨੌ ਲੱਖ ਰੁਪਇਆ, ਦੋ ਵੈਪਨ ਜਿਹੜੇ ਫੋਰਨ ਮੇਡ ਸੀ ਤੇ ਪੰਦਰਾਂ ਰਾਉਂਡ ਤੇ ਇੱਕ ਗੱਡੀ ਜਿਹੜੀ ਇਹਨਾਂ ਕੋਲੋਂ ਆਈ ਟਵੰਟੀ ਗੱਡੀ ਸਾਨੂੰ ਬਰਾਮਦ ਹੋਈ ਸੀ। ਉਸ ਲਈ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਤੇ ਅੱਜ ਰਿਮਾਂਡ ਤੇ ਲੈਣਾ ਸੀ, ਇਹਨਾਂ ਦੀ ਪੁੱਛਗਿੱਛ ਤੇ ਅਸੀਂ ਇਹਨਾਂ ਨੂੰ ਰਿਕਵਰੀ ਲਈ ਇੱਥੇ ਲੈ ਕੇ ਆਏ ਹਾਂ, ਜਿਹਨੇ ਸਾਨੂੰ ਦੱਸ- ਦੱਸਿਆ ਕਿ ਇੱਕ ਪਿਸਟਲ ਜਿਹੜਾ ਇਹਨਾਂ ਦਾ ਇੱਥੇ ਹੋਰ ਇਹਨਾਂ ਕੋਲ ਹੈਗਾ ਸੀ, ਉਹ ਵੈਪਨ ਬਰਾਮਦ ਕਰਨ ਲਈ ਲੈ ਕੇ ਆਏ ਹੈਗੇ ਆ। ਜਾਂ ਗੁਰਜੰਟ ਸਿੰਘ ਹੈਗਾ ਜਿਹੜਾ ਇਸਨੇ ਤੇ ਇਹਨਾਂ ਤਿੰਨਾਂ ਨੇ ਜਦੋਂ ਇੱਥੇ ਆਏ, ਇਹਨਾਂ ਨੇ ਇਹ ਏਰੀਏ 'ਚ ਇੱਥੇ ਜਿਹੜਾ ਇਹ ਘਰ ਤੁਸੀਂ ਦੇਖਦੇ ਪਏ ਹੋ, ਇੱਥੇ ਇਹ ਰ- ਇਹ ਰਹਿੰਦੇ ਰਹੇ ਹੈਗੇ। ਇਹਨਾਂ ਦਾ ਹਾਈਡ ਆਊਟ ਸੀ। ਇਹਨਾਂ ਦੇ ਹਾਈਡ ਆਊਟ ਇਹਨਾਂ ਦਾ ਇੱਕ ਜਿਹੜਾ ਹੈਗਾ ਸੀ ਅਹ ਉਹਨਾਂ ਦਾ ਫ- ਕੀ ਨਾਮ ਉਹਦਾ, ਕਰਨ ਕਰਨ ਜਿਹੜਾ ਹੈਗਾ ਇੱਕ ਜੀਰੇ ਦਾ ਰਹਿਣ ਵਾਲਾ, ਉਸ ਦੀ ਇਹ ਭੂਆ ਦਾ ਘਰ ਹੈਗਾ। ਉਸਨੇ ਹਾਈਡ ਆਊਟ ਉਹਨਾਂ ਨੂੰ ਦਿੱਤਾ ਸੀ ਤੇ ਇਸ ਦਾ ਇਹ ਫਾਇਦਾ ਚੱਕ ਕੇ ਤਿੰਨੇ ਅੱਜ ਭੱਜਣ ਲੱਗੇ ਸੀ। ਤੇ ਉਸ ਦੇ ਤਹਿਤ ਹੀ ਅਸੀਂ ਜਿਹੜਾ ਹੈਗਾ ਉਸਨੇ ਜਦੋਂ ਇਹਨੂੰ ਅਹ, ਇਹਨੂੰ ਰਿਕਵਰੀ ਕਰਨ ਲਈ ਲੈ ਕੇ ਗਏ, ਇਹਨਾਂ ਦਾ ਮੌਕਾ ਕਰਕੇ ਇਹਨਾਂ ਨੇ ਪਹਿਲਾਂ ਧੱਕਾ ਮਾਰਿਆ ਸਾਡੇ ਮੁਲਾਜ਼ਮਾਂ ਨੂੰ। ਫਿਰ ਇਸ ਜਿਹੜਾ ਵੈਪਨ ਇੱਥੇ ਇਹਨਾਂ ਨੇ ਕੱਲ ਇਹਨਾਂ ਕੋਲੋਂ ਇੱਥੇ ਛੁੱਟ ਗਿਆ ਸੀ, ਉਸ ਨਾਲ ਇਹਨਾਂ ਨੇ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬਦੇਹੀ ਚ ਸਾਡੇ ਏਐਸਸੀ ਸਾਹਿਬ ਜਿਹੜੇ ਹੈਗੇ ਇੰਚਾਰਜ ਫੋਕਲ ਪੁਆਇੰਟ, ਉਹਨਾਂ ਵੱਲੋਂ ਦੋ ਹਵ- ਹਵਾਈ ਫਾਇਰ ਕੀਤੇ ਗਏ ਤੇ ਉਸ ਨੂੰ ਐਪਰੀਹੈਂਡ ਕਰਦੇ ਹੋਏ ਉਹਦੀ ਇੱਕ ਅਸੀਂ ਜਿਹੜਾ ਹੈਗਾ ਉਸ ਦੀ ਇੱਕ ਲੱਤ 'ਚ ਫਾਇਰ ਲੱਗਿਆ।
ਸਰ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ, ਕਿੰਨੇ ਬਦਮਾਸ਼ ਸੀਗੇ ਟੋਟਲ ਸਰ? ਇਹ ਕਿੰਨਾ ਦਾ ਘਰ ਸੀਗਾ ਤੇ ਕਿੰਨੀ ਕੀ ਰਿਕਵਰੀ ਹੋਈ ਹੈ?
ਇਹ ਤਿੰਨ ਬਦਮਾਸ਼ ਸੀ ਹੈਗੇ ਆ, ਗੁਰਜੰਟ ਸਿੰਘ, ਰੋਸ਼ਨ ਸਿੰਘ, ਆਕਾਸ਼। ਮੈਂ ਇਹਦੇ ਵਿੱਚ ਦੱਸਾਂ, ਜਿਹੜਾ ਗੁਰਜੰਟ ਹੈਗਾ, ਇਹ ਪਹਿਲਾਂ ਵੀ ਇੱਕ ਕਾਫੀ ਫੇਮਸ ਇੱਕ ਕੇਸ ਹੈਗਾ ਅਜਨਾਲੇ ਦਾ। ਉੱਥੇ ਇੱਕ ਦੀਪੂ ਸਰਕਾਰੀਆ ਕਰਕੇ ਇੱਕ ਮਰਡਰ ਹੋਇਆ ਸੀ ਇੱਕ ਬੰਦੇ ਦਾ, ਉਸ ਵਿੱਚ ਕੋਈ ਗੈਂਗਵਾਰ ਸਾਨੂੰ ਜੋ ਮੁੱਢਲੀ ਤੋਂ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਉਹ ਹੈਗੀ ਸੀ। ਇਹ ਇੱਕ ਡੋਨੀ ਬਲ ਉੱਥੇ ਅ, ਜੋ ਉਹ ਮਾਝੇ ਏਰੀਆ ਦਾ ਹੀ ਇੱਕ ਜਿਹੜਾ ਗੈਂਗਸਟਰ ਹੈਗਾ, ਉਸ ਦਾ ਇਹ ਕਰਿੰਦਾ ਸੀ ਤੇ ਉਸ ਦਾ ਹੀ ਇਹ ਸ਼ੂਟਰ ਸੀ। ਉਸ ਦੇ ਹੀ ਕਹਿਣ ਤੇ ਇਸ ਨੇ ਇਹਨੂੰ ਜਿਹੜਾ ਹੈਗਾ ਉੱਥੇ ਦੀਪੂ ਸਰਕਾਰੀਆ ਦਾ ਉੱਥੇ ਮਰਡਰ ਕੀਤਾ ਸੀ ਤੇ ਉੱਥੋਂ ਇਹ ਫਰਾਰ ਸੀ। ਤੇ ਇਸ ਲਈ ਇਹ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਇੱਥੋਂ ਦੇ ਰੋਸ਼ਨ ਤੇ ਆਕਾਸ਼, ਜਿਹੜੇ ਫਿਰੋਜ਼ਪੁਰ ਏਰੀਆ ਦੇ ਰਹਿਣ ਵਾਲੇ ਹੈਗੇ ਆ, ਇਹ ਇਹਨਾਂ ਦੇ ਨਾਲ ਰਲ ਕੇ ਇੱਥੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ ਜਾਂ ਦੇਣ ਵਾਲੇ ਸੀ।
ਟੋਟਲ ਸਰ ਤਿੰਨ ਬਦਮਾਸ਼ ਸੀ ਅੱਜ?
ਇਹ ਅੱਜ ਇੱਥੇ ਤਿੰਨ ਸੀ ਜੀ।
ਜਿਨ੍ਹਾਂ
ਸਰ, ਤਿੰਨਾਂ ਨੂੰ ਲੈ ਕੇ ਆਂਦਾ?
ਸਰ ਸਰ ਕਿੰਨੇ ਦਿਨਾਂ ਤੋਂ ਇੱਥੇ ਮੋਗੇ ਰਹਿ ਰਹੇ ਸੀਗੇ ਇਹ?
ਇਹ ਕਾਫੀ ਵਾਰ ਇਹਨਾਂ ਦੇ ਹਾਈਡ ਆਊਟ ਸੀ, ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ। ਕਦੇ ਆਉਂਦੇ ਸੀ, ਕਦੇ ਨਹੀਂ ਆਉਂਦੇ ਸੀ। ਇਹਨਾਂ ਦਾ ਇੱਕ ਸੇਫ ਇਹਨਾਂ ਨੇ ਆਪ ਸੇਫ ਹਾਊਸ ਟਾਈਪ ਬਣਾਇਆ ਹੋਇਆ ਸੀ।
ਤੇ ਕਰਨ ਦੀ ਭੂਆ ਤੇ ਉਹਦੇ ਉਹਦੇ ਮੁੰਡੇ ਦਾ ਕੀ ਰੋਲ
ਰਿਕਵਰੀ ਵਾਸਤੇ ਤਿੰਨਾਂ ਨੂੰ ਲੈ ਕੇ ਆਂਦਾ ਸੀ ਇੱਥੇ?
ਜੀ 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 ਤੇ
ਹੈ ਜੀ ਇਸ ਸਾਰੇ ਐਪੀਸੋਡ 'ਚ?
ਤਿੰਨੇ ਤਿੰਨੇ ਰਿਕਵਰੀ ਵਾਸਤੇ ਲਿਆਂਦੇ ਸੀਗੇ?
ਤਿੰਨਾਂ ਨੂੰ ਰਿਕਵਰੀ ਲਈ ਲੈ ਕੇ ਆਂਦਾ ਸੀ ਇੱਥੇ ਇਹ।
ਸਰ, ਇੱਕ ਦੇ ਗੋਲੀ ਵੱਜੀ ਹੈ ਸਰ?
ਹਾਂਜੀ, ਜਿਹਨੇ ਜਿਹੜਾ ਹੈਗਾ ਸੀ ਜ- ਜ- ਜਿਹੜਾ ਸਾਨੂੰ ਬਰਾਮਦੀ ਜਿਹਨੂੰ ਬਰਸਾਈ ਗੁਰਜੰਟ ਸਿੰਘ ਜਿਹੜਾ ਮੇਨ ਹੈ ਹੈਗਾ ਦੀਪੂ ਸਰਕਾਰੀਆ, ਜਿਹੜਾ ਮਰਡਰ ਕੇਸ ਵਾਂਟਡ ਹੈਗਾ, ਉਸ ਦੇ ਇਹ ਗੋਲੀ ਲੱਗੀ ਹੈਗੀ।
ਐਸਪੀ ਸਾਹਿਬ, ਅਹ ਜਿਹੜਾ ਕਰਨ ਹੈ, ਉਹਦੀ ਭੂਆ ਤੇ ਉਹਦੇ ਮੁੰਡੇ ਦਾ ਕੀ ਰੋਲ ਹੈ ਇਸ ਸਾਰੇ ਐਪੀਸੋਡ 'ਚ?
ਕਿਹੜਾ ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ ਜੀ, ਉਸ ਨੂੰ ਵੈਰੀਫਾਈ ਕਰਦੇ ਪਏ ਹੈਗੇ
ਸਰ, ਦੋ ਦੋ ਗ੍ਰਿਫਤਾਰ ਕਰ ਲਏ ਗਏ ਪੁਲਿਸ ਵੱਲੋਂ ਤੇ ਇੱਕ ਜ਼ਖਮੀ ਹੈ।
ਹਾਂ। ਹਾਂ, ਜਿਹੜੇ ਇੱਕ ਅਹ, ਜਿਹੜਾ ਹੈਗਾ ਗੁਰਜੰਟ, ਇਸ ਦੇ ਫਾਇਰ ਲੱਗਿਆ ਹੈਗਾ ਤੇ ਇੱਕ ਜਿਹੜਾ ਹੈਗਾ ਰੋਸ਼ਨ, ਇਸ ਦੇ ਵੀ ਭੱਜ ਦੇ ਦੌਰਾਨ ਕੱਲ ਸੱਟ ਲੱਗੀ ਸੀ।
ਸਰ, ਅਰੈਸਟ ਤਾਂ ਕੱਲ ਤਿੰਨੇ ਕਰ ਲਏ ਸੀ, ਅੱਜ ਤਾਂ ਸਿਰਫ ਰਿਕਵਰੀ ਵਾਸਤੇ।
ਇਹ ਅਰੈਸਟ ਕੱਲ ਤਿੰਨੇ ਕਰ ਲਏ ਸੀ, ਅੱਜ ਰਿਕਵਰੀ ਲਈ ਜਦੋਂ ਇਹਨਾਂ ਨੂੰ ਲੈ ਕੇ ਆਏ, ਕਿਉਂਕਿ ਇਹਨਾਂ ਦਾ ਹਾਈਡ ਆਊਟ ਸੀ ਤੇ ਸਾਨੂੰ ਹੋਰ ਵੀ ਇਹਨਾਂ ਨੇ ਜੋ ਦੱਸਿਆ ਸੀ ਇੱਥੇ ਰਹਿੰਦੇ ਸੀ, ਕੁਝ ਹੋਰ ਵੀ ਮਿਲਣ ਦੀ ਸਾਨੂੰ ਉਮੀਦ ਸੀ। ਇੱਕ ਵੈਪਨ ਤਾਂ ਇਹਨਾਂ ਨੇ ਜੋ ਸਾਨੂੰ ਬਰਾਮਦ ਹੋ ਚੁੱਕਿਆ, ਜਿਹੜਾ ਉੱਥੇ ਤੁਸੀਂ ਦੇਖ ਸਕਦੇ ਹੋ ਜਿਸ ਨਾਲ ਇਹਨੇ ਫਾਇਰ ਕੀਤਾ ਹੈਗਾ।
ਅੱਜ ਵੀ ਕੋਈ ਵੈਪਨ ਮਿਲਿਆ ਜੀ?
ਹਾਂਜੀ, ਅੱਜ ਜਿਹੜਾ ਉਹ ਹੈਗਾ ਉਸ ਨਾਲ ਹੀ ਫਾਇਰ ਕੀਤਾ ਹੈਗਾ ਇਸ ਨੇ।
ਸਰ, ਕੱਲ ਕਿੰਨੇ ਵੈਪਨ ਬਰਾਮਦ ਹੋਏ ਸੀ?
ਜਿਹੜਾ ਇਹ ਵੈਪ ਕੱਲ ਦੋ ਵੈਪਨ ਬਰਾਮਦ ਹੋਏ ਸੀ, ਜਿਹੜਾ ਇੱਕ ਪੀ ਐਕਸ ਫਾਈਵ, ਇੱਕ ਪੀ ਐਕਸ ਥ੍ਰੀ। ਜਿਹੜਾ ਅੱਜ ਬਰਾਮਦ ਹੋਇਆ ਹੈਗਾ ਉਹ ਹੈਗਾ ਬਰੇ- ਅ, ਬੱਤੀ ਬੋਰ ਦਾ ਬਰੇਟਾ।
ਹੁਣ ਹੁਣ ਟੋਟਲ ਕਿੰਨੇ ਹੋ ਗਏ ਵੈਪਨ?
ਟੋਟਲ ਤਿੰਨ ਵੈਪਨ ਹੋ ਗਏ। ਇਹ ਸਾਰੇ ਹਾਈ ਐਂਡ ਵੈਪਨ ਸੀ ਜਿਹੜੇ ਇਹਨਾਂ ਵੱਲੋਂ ਡੋਨੀ ਬੱਲ ਜਾਂ ਹੋਰ ਹੋਰ ਇਹਨਾਂ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰੇ ਗਏ ਸੀ।
ਸਰ, ਤੁਸੀਂ ਕੈਸ਼ ਦੀ ਗੱਲ ਕੀਤੀ, ਕੈਸ਼ ਕਾਹਦਾ ਸੀ ਜਨ?
ਇਹ ਕੈਸ਼ ਸਵਾ ਨੌ ਲੱਖ ਰੁਪਏ ਦਾ ਸੀ। ਹਜੇ ਸਾਨੂੰ ਜੋ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ, ਇਹ ਡਰੱਗ ਮਨੀ ਸੀ। ਇਹ ਇਹਨਾਂ ਦੇ ਉੱਪਰ ਡਰੱਗਸ ਦੇ ਵੀ ਕਾਫੀ ਪਰਚੇ ਹੈਗੇ ਆ। ਜਿਹੜਾ ਗੁਰਜੰਟ ਹੈਗਾ, ਇਸ ਦੇ ਉੱਪਰ ਵੀ ਇੱਕ ਦੋ ਐਫ ਆਈ ਆਰ ਨੰਬਰ ਦੋ ਸੌ ਅੱਠ ਬਟਾ ਚੌਵੀ, ਜੋ ਕਮਰਸ਼ੀਅਲ ਕੁਆਂਟੀਟੀ ਤਿੰਨ ਕਿਲੋ ਹੈਰੋਇਨ ਦੀ, ਪੀਐਸ ਘਰਿੰਡਾ, ਉਹ ਚ ਵੀ ਇਹ ਵਾਂਟਡ ਹੈਗਾ। ਤੇ ਜਿਹੜਾ ਆਪਣਾ ਇੱਕ ਸੌ ਛੱਤੀ ਬਟਾ ਚੌਵੀ, ਉਹਦੇ ਵਿੱਚ ਵੀ ਅ, ਜਿਹੜਾ ਹੈਗਾ ਗੁਰਜੰਟ ਸਿੰਘ ਵਾਂਟਡ ਹੈਗਾ। ਜਿਹੜਾ ਰੋਸ਼ਨ ਹੈਗਾ, ਇਹ ਵੀ ਸਾਡੇ ਇੱਕ ਪਹਿਲਾਂ ਸ਼ੂਟ ਆਊਟ ਹੋਇਆ ਸੀ ਉੱਥੇ ਅ, ਭਲੂਰ ਪਿੰਡ ਸਮਾਲਸਰ, ਉਹਦੇ ਵਿੱਚ ਵੀ ਇਹ ਵਾਂਟਡ ਹੈਗਾ ਤੇ ਇਹ ਐਨਡੀਪੀਐਸ ਵਿੱਚ ਵੀ ਵਾਂਟਡ ਹੈਗਾ।
ਸਰ, ਇੰਜਰਡ ਨੂੰ ਹਸਪੀਟਲ ਤੇ ਹੈ?
ਹਾਂ, ਇੰਜਰਡ ਨੂੰ ਅਸੀਂ ਮੁੱਢਲੀ ਅ, ਜਿਹੜੀ ਮੈਡੀਕਲ ਹੈਲਪ ਲਈ ਹਸਪੀਟਲ ਲੈ ਕੇ ਗਏ ਹੈਗੇ।
ਇਸ ਕੇਸ 'ਚ ਕਹਿ ਸਕਦੇ ਹਾਂ ਐਸਪੀ ਸਾਹਿਬ ਵੀ ਦੋ ਪੀਓ ਵੀ ਆਪਾਂ ਅਰੈਸਟ ਕਰ ਲਏ ਆ?
ਪੀਓ ਅਸੀਂ ਭਗੌੜੇ ਹੈਗੇ ਆ, ਪੀਓ ਦਾ ਅਸੀਂ ਕਹਿ ਨਹੀਂ ਸਕਦੇ, ਪਰ ਤਿੰਨੇ।
ਤੁਸੀਂ ਦੇਖ ਰਹੇ ਹੋ wishav warta. ਤਾਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਮੋਗਾ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਕਿ ਐਨਕਾਊਂਟਰ ਕਰ ਦਿੱਤਾ ਗਿਆ। ਜੀ ਹਾਂ, ਮੋਗਾ ਦੇ ਸਾਈ ਧਾਮ ਮੰਦਿਰ ਕੋਲ ਪੁਲਿਸ ਦੀ ਤਿੰਨ ਬਦਮਾਸ਼ਾਂ ਦੇ ਵਿਚਕਾਰ ਜਿਹੜੀ ਕਿ ਮੁੱਠਭੇੜ ਹੁੰਦੀ ਹੈ ਤੇ ਉਸ ਦੇ ਦੌਰਾਨ ਦੋ ਬਦਮਾਸ਼ ਨੂੰ ਪੁਲਿਸ ਨੇ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਇੱਕ ਬਦਮਾਸ਼ ਦੇ ਗੋਲੀ ਲੱਗ ਜਾਂਦੀ ਹੈ। ਦੱਸਦੇ ਕਿ ਅਸਲਾ ਰਿਕਵਰ ਕਰਵਾਉਣ ਵਾਸਤੇ ਨਿਸ਼ਾਨਦੇਹੀ ਤੇ ਪੁਲਿਸ ਲੈ ਕੇ ਪਹੁੰਚੀ ਸੀ ਇਹਨਾਂ ਬਦਮਾਸ਼ਾਂ ਨੂੰ ਤੇ ਇਹਨਾਂ ਦੇ ਕੋਲੋਂ ਜਿਹੜੀ ਕਿ ਨੌ ਲੱਖ ਪੱਚੀ ਹਜ਼ਾਰ ਦੀ ਡਰੱਗ ਮਨੀ ਵੀ ਜਿਹੜੀ ਕਿ ਬਰਾਮਦ ਹੋਈ ਹੈ ਤੇ ਦੋ ਅਸਲੇ ਵੀ ਰਿਕਵਰ ਕੀਤੇ ਗਏ ਨੇ। ਹੁਣ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਪੜਤਾਲ ਜਿਹੜੀ ਕਿ ਇਹਨਾਂ ਤੇ ਕੀਤੀ ਜਾ ਰਹੀ ਹੈ।
ਕੱਲ ਜੋ ਇੱਕ F I R number ਸੱਤਰ ਵਟਾ ਪੱਚੀ P S C T register ਹੋਈ ਸੀ, ਜਿਸ ਵਿੱਚ ਅਸੀਂ ਤਿੰਨ ਵੀ- ਅਹ ਜਿਹੜੇ ਕਿ ਹੈਗੇ ਆ ਗੈਂਗਸਟਰ ਲਗਾ ਲਓ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ, ਜਿਹਨਾਂ ਨਾਮ ਗੁਰਜੰਟ ਸਿੰਘ, ਰੋਸ਼ਨ ਸਿੰਘ ਤੇ ਆਕਾਸ਼ਦੀਪ ਸੀ। ਇਹਨਾਂ ਵੱਲੋਂ ਸਾਨੂੰ ਸਵਾ ਨੌ ਲੱਖ ਰੁਪਇਆ, ਦੋ ਵੈਪਨ ਜਿਹੜੇ ਫੋਰਨ ਮੇਡ ਸੀ ਤੇ ਪੰਦਰਾਂ ਰਾਉਂਡ ਤੇ ਇੱਕ ਗੱਡੀ ਜਿਹੜੀ ਇਹਨਾਂ ਕੋਲੋਂ ਆਈ ਟਵੰਟੀ ਗੱਡੀ ਸਾਨੂੰ ਬਰਾਮਦ ਹੋਈ ਸੀ। ਉਸ ਲਈ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਤੇ ਅੱਜ ਰਿਮਾਂਡ ਤੇ ਲੈਣਾ ਸੀ, ਇਹਨਾਂ ਦੀ ਪੁੱਛਗਿੱਛ ਤੇ ਅਸੀਂ ਇਹਨਾਂ ਨੂੰ ਰਿਕਵਰੀ ਲਈ ਇੱਥੇ ਲੈ ਕੇ ਆਏ ਹਾਂ, ਜਿਹਨੇ ਸਾਨੂੰ ਦੱਸ- ਦੱਸਿਆ ਕਿ ਇੱਕ ਪਿਸਟਲ ਜਿਹੜਾ ਇਹਨਾਂ ਦਾ ਇੱਥੇ ਹੋਰ ਇਹਨਾਂ ਕੋਲ ਹੈਗਾ ਸੀ, ਉਹ ਵੈਪਨ ਬਰਾਮਦ ਕਰਨ ਲਈ ਲੈ ਕੇ ਆਏ ਹੈਗੇ ਆ। ਜਾਂ ਗੁਰਜੰਟ ਸਿੰਘ ਹੈਗਾ ਜਿਹੜਾ ਇਸਨੇ ਤੇ ਇਹਨਾਂ ਤਿੰਨਾਂ ਨੇ ਜਦੋਂ ਇੱਥੇ ਆਏ, ਇਹਨਾਂ ਨੇ ਇਹ ਇਹ ਏਰੀਏ 'ਚ ਇੱਥੇ ਜਿਹੜਾ ਇਹ ਘਰ ਤੁਸੀਂ ਦੇਖਦੇ ਪਏ ਹੋ, ਇੱਥੇ ਇਹ ਰ- ਇਹ ਰਹਿੰਦੇ ਰਹੇ ਹੈਗੇ। ਇਹਨਾਂ ਦਾ ਹਾਈਡ ਆਊਟ ਸੀ। ਇਹਨਾਂ ਦੇ ਹਾਈਡ ਆਊਟ ਇਹਨਾਂ ਦਾ ਇੱਕ ਜਿਹੜਾ ਹੈਗਾ ਸੀ ਅਹ ਉਹਨਾਂ ਦਾ ਫ- ਕੀ ਨਾਮ ਉਹਦਾ, ਕਰਨ ਕਰਨ ਜਿਹੜਾ ਹੈਗਾ ਇੱਕ ਜੀਰੇ ਦਾ ਰਹਿਣ ਵਾਲਾ, ਉਸ ਦੀ ਇਹ ਭੂਆ ਦਾ ਘਰ ਹੈਗਾ। ਉਸਨੇ ਹਾਈਡ ਆਊਟ ਉਹਨਾਂ ਨੂੰ ਦਿੱਤਾ ਸੀ ਤੇ ਇਸ ਦਾ ਇਹ ਫਾਇਦਾ ਚੱਕ ਕੇ ਤਿੰਨੇ ਅੱਜ ਭੱਜਣ ਲੱਗੇ ਸੀ। ਤੇ ਉਸ ਦੇ ਤਹਿਤ ਹੀ ਅਸੀਂ ਜਿਹੜਾ ਹੈਗਾ ਉਸਨੇ ਜਦੋਂ ਇਹਨੂੰ ਅਹ, ਇਹਨੂੰ ਰਿਕਵਰੀ ਕਰਨ ਲਈ ਲੈ ਕੇ ਗਏ, ਇਹਨਾਂ ਦਾ ਮੌਕਾ ਕਰਕੇ ਇਹਨਾਂ ਨੇ ਪਹਿਲਾਂ ਧੱਕਾ ਮਾਰਿਆ ਸਾਡੇ ਮੁਲਾਜ਼ਮਾਂ ਨੂੰ। ਫਿਰ ਇਸ ਜਿਹੜਾ ਵੈਪਨ ਇੱਥੇ ਇਹਨਾਂ ਨੇ ਕੱਲ ਇਹਨਾਂ ਕੋਲੋਂ ਇੱਥੇ ਛੁੱਟ ਗਿਆ ਸੀ, ਉਸ ਨਾਲ ਇਹਨਾਂ ਨੇ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬਦੇਹੀ ਚ ਸਾਡੇ ਏਐਸਸੀ ਸਾਹਿਬ ਜਿਹੜੇ ਹੈਗੇ ਇੰਚਾਰਜ ਫੋਕਲ ਪੁਆਇੰਟ, ਉਹਨਾਂ ਵੱਲੋਂ ਦੋ ਹਵ- ਹਵਾਈ ਫਾਇਰ ਕੀਤੇ ਗਏ ਤੇ ਉਸ ਨੂੰ ਐਪਰੀਹੈਂਡ ਕਰਦੇ ਹੋਏ ਉਹਦੀ ਇੱਕ ਅਸੀਂ ਜਿਹੜਾ ਹੈਗਾ ਉਸ ਦੀ ਇੱਕ ਲੱਤ 'ਚ ਫਾਇਰ ਲੱਗਿਆ।
ਸਰ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ, ਕਿੰਨੇ ਬਦਮਾਸ਼ ਸੀਗੇ ਟੋਟਲ ਸਰ, ਇਹ ਕਿੰਨਾ ਦਾ ਘਰ ਸੀਗਾ ਤੇ ਕਿੰਨੀ ਕੀ ਰਿਕਵਰੀ ਹੋਈ ਹੈ?
ਇਹ ਤਿੰਨ ਬਦਮਾਸ਼ ਸੀ ਹੈਗੇ ਆ, ਗੁਰਜੰਟ ਸਿੰਘ, ਰੋਸ਼ਨ ਸਿੰਘ, ਆਕਾਸ਼। ਮੈਂ ਇਹਦੇ ਵਿੱਚ ਦੱਸਾਂ, ਜਿਹੜਾ ਗੁਰਜੰਟ ਹੈਗਾ, ਇਹ ਪਹਿਲਾਂ ਵੀ ਇੱਕ ਕਾਫੀ ਫੇਮਸ ਇੱਕ ਕੇਸ ਹੈਗਾ ਅਜਨਾਲੇ ਦਾ। ਉੱਥੇ ਇੱਕ ਦੀਪੂ ਸਰਕਾਰੀਆ ਕਰਕੇ ਇੱਕ ਮਰਡਰ ਹੋਇਆ ਸੀ ਇੱਕ ਬੰਦੇ ਦਾ, ਉਸ ਵਿੱਚ ਕੋਈ ਗੈਂਗਵਾਰ ਸਾਨੂੰ ਜੋ ਮੁੱਢਲੀ ਤੋਂ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਉਹ ਹੈਗੀ ਸੀ। ਇਹ ਇੱਕ ਡੋਨੀ ਬਲ ਉੱਥੇ ਅਹ, ਜੋ ਉਹ ਮਾਝੇ ਏਰੀਆ ਦਾ ਹੀ ਇੱਕ ਜਿਹੜਾ ਗੈਂਗਸਟਰ ਹੈਗਾ, ਉਸ ਦਾ ਇਹ ਕਰਿੰਦਾ ਸੀ ਤੇ ਉਸ ਦਾ ਹੀ ਇਹ ਸ਼ੂਟਰ ਸੀ। ਉਸ ਦੇ ਹੀ ਕਹਿਣ ਤੇ ਇਸ ਨੇ ਇਹਨੂੰ ਅਹ, ਜਿਹੜਾ ਹੈਗਾ ਉੱਥੇ ਦੀਪੂ ਸਰਕਾਰੀਆ ਦਾ ਉੱਥੇ ਮਰਡਰ ਕੀਤਾ ਸੀ ਤੇ ਉੱਥੋਂ ਇਹ ਫਰਾਰ ਸੀ। ਤੇ ਇਸ ਲਈ ਇਹ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਇੱਥੋਂ ਦੇ ਰੋਸ਼ਨ ਤੇ ਆਕਾਸ਼ ਜਿਹੜੇ ਫਿਰੋਜ਼ਪੁਰ ਏਰੀਆ ਦੇ ਰਹਿਣ ਵਾਲੇ ਹੈਗੇ ਆ, ਇਹ ਇਹਨਾਂ ਦੇ ਨਾਲ ਰਲ ਕੇ ਇੱਥੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ ਜਾਂ ਦੇਣ ਵਾਲੇ ਸੀ।
ਟੋਟਲ ਸਰ ਤਿੰਨ ਬਦਮਾਸ਼ ਸੀ ਅੱਜ?
ਇਹ ਅੱਜ ਇੱਥੇ ਤਿੰਨ ਸੀ ਜੀ।
ਸਰ, ਤਿੰਨਾਂ ਨੂੰ ਲੈ ਕੇ ਆਂਦਾ?
ਸਰ ਸਰ ਕਿੰਨੇ ਦਿਨਾਂ ਤੋਂ ਇੱਥੇ ਮੋਗੇ ਰਹਿ ਰਹੇ ਸੀਗੇ ਇਹ?
ਇਹ ਕਾਫੀ ਵਾਰ ਇਹਨਾਂ ਦੇ ਹਾਈਡ ਆਊਟ ਸੀ, ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ। ਕਦੇ ਆਉਂਦੇ ਸੀ, ਕਦੇ ਨਹੀਂ ਆਉਂਦੇ ਸੀ। ਇਹਨਾਂ ਦਾ ਇੱਕ ਸੇਫ ਇਹਨਾਂ ਨੇ ਆਪ ਸੇਫ ਹਾਊਸ ਟਾਈਪ ਬਣਾਇਆ ਹੋਇਆ ਸੀ।
ਤੇ ਕਰਨ ਦੀ ਭੂਆ ਤੇ ਉਹਦੇ ਉਹਦੇ ਮੁੰਡੇ ਦਾ ਕੀ
ਰਿਕਵਰੀ ਵਾਸਤੇ ਤਿੰਨਾਂ ਨੂੰ ਲੈ ਕੇ ਆਂਦਾ ਸੀ ਇੱਥੇ?
ਜੀ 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 ਤੇ
ਰੋਲ ਹੈ ਜੀ ਇਹ ਸਾਰੇ ਐਪੀਸੋਡ 'ਚ?
ਤਿੰਨੇ ਤਿੰਨੇ ਰਿਕਵਰੀ ਵਾਸਤੇ ਲਿਆਂਦੇ ਸੀਗੇ?
ਤਿੰਨਾਂ ਨੂੰ ਰਿਕਵਰੀ ਲਈ ਲੈ ਕੇ ਆਂਦਾ ਸੀ ਇੱਥੇ।
ਸਰ, ਇੱਕ ਦੇ ਗੋਲੀ ਵੱਜੀ ਹੈ
ਇਹ ਹਾਂਜੀ, ਜਿਹਨੇ ਜਿਹੜਾ ਹੈਗਾ ਸੀ ਜ- ਜ- ਜਿਹੜਾ ਸਾਨੂੰ ਬਰਾਮਦੀ ਜਿਹਨੂੰ ਬਰਸਾਈ ਗੁਰਜੰਟ ਸਿੰਘ, ਜਿਹੜਾ ਮੇਨ ਹੈ ਹੈਗਾ ਦੀਪੂ ਸਰਕਾਰੀਆ, ਜਿਹੜਾ ਮਰਡਰ ਕੇਸ ਵਾਂਟਡ ਹੈਗਾ, ਉਸ ਦੇ ਇਹ ਗੋਲੀ ਲੱਗੀ ਹੈਗੀ।
ਐਸਪੀ ਸਾਹਿਬ, ਅਹ ਜਿਹੜਾ ਕਰਨ ਹੈ, ਉਹਦੀ ਭੂਆ ਤੇ ਉਹਦੇ ਮੁੰਡੇ ਦਾ ਕੀ ਰੋਲ ਹੈ ਇਸ ਸਾਰੇ ਐਪੀਸੋਡ 'ਚ?
ਕਿਹੜਾ ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ ਜੀ, ਉਸਨੂੰ ਵੈਰੀਫਾਈ ਕਰਦੇ ਪਏ ਹੈਗੇ
ਸਰ, ਦੋ ਦੋ ਗ੍ਰਿਫਤਾਰ ਕਰ ਲਏ ਗਏ ਪੁਲਿਸ ਵੱਲੋਂ ਤੇ ਇੱਕ ਜ਼ਖਮੀ ਹੈ।
ਹਾਂ। ਹਾਂ, ਜਿਹੜੇ ਇੱਕ ਅਹ, ਜਿਹੜਾ ਹੈਗਾ ਗੁਰਜੰਟ, ਇਸ ਦੇ ਫਾਇਰ ਲੱਗਿਆ ਹੈਗਾ ਤੇ ਇੱਕ ਜਿਹੜਾ ਹੈਗਾ ਰੋਸ਼ਨ, ਇਸ ਦੇ ਵੀ ਭੱਜ ਦੇ ਦੌਰਾਨ ਕੱਲ ਸੱਟ ਲੱਗੀ ਸੀ।
ਸਰ, ਅਰੈਸਟ ਤਾਂ ਕੱਲ ਤਿੰਨੇ ਕਰ ਲਏ ਸੀ, ਅੱਜ ਤਾਂ ਸਿਰਫ ਰਿਕਵਰੀ ਆ।
ਅਰੇ ਅਰੈਸਟ ਕੱਲ ਤਿੰਨੇ ਕਰ ਲਏ ਸੀ, ਅੱਜ ਰਿਕਵਰੀ ਲਈ ਜਦੋਂ ਇਹਨਾਂ ਨੂੰ ਲੈ ਕੇ ਆਏ, ਕਿਉਂਕਿ ਇਹਨਾਂ ਦਾ ਹਾਈਡ ਆਊਟ ਸੀ ਇੱਥੇ। ਸਾਨੂੰ ਹੋਰ ਵੀ ਇਹਨਾਂ ਨੇ ਜੋ ਦੱਸਿਆ ਸੀ ਇੱਥੇ ਰਹਿੰਦੇ ਸੀ, ਕੁਝ ਹੋਰ ਵੀ ਮਿਲਣ ਦੀ ਸਾਨੂੰ ਉਮੀਦ ਸੀ। ਇੱਕ ਵੈਪਨ ਤਾਂ ਇਹਨਾਂ ਨੇ ਜੋ ਸਾਨੂੰ ਬਰਾਮਦ ਹੋ ਚੁੱਕਿਆ, ਜਿਹੜਾ ਉੱਥੇ ਤੁਸੀਂ ਦੇਖ ਸਕਦੇ ਹੋ ਜਿਸ ਨਾਲ ਇਹਨੇ ਫਾਇਰ ਕੀਤਾ ਹੈਗਾ।
ਅੱਜ ਵੀ ਕੋਈ ਵੈਪਨ ਮਿਲਿਆ ਜੀ?
ਹਾਂਜੀ, ਅੱਜ ਜਿਹੜਾ ਉਹ ਹੈਗਾ ਉਸ ਨਾਲ ਹੀ ਫਾਇਰ ਕੀਤਾ ਹੈਗਾ ਇਸ ਨੇ।
ਸਰ, ਕੱਲ ਕਿੰਨੇ ਵੈਪਨ ਬਰਾਮਦ ਹੋਏ ਸੀ?
ਜਿਹੜਾ ਇਹ ਵੈਪ ਕੱਲ ਦੋ ਵੈਪਨ ਬਰਾਮਦ ਹੋਏ ਸੀ, ਜਿਹੜਾ ਇੱਕ P X five, ਇੱਕ P X three। ਜਿਹੜਾ ਅੱਜ ਬਰਾਮਦ ਹੋਇਆ ਹੈਗਾ ਉਹ ਹੈਗਾ ਬਰੇ- ਅ, ਬੱਤੀ ਬੋਰ ਦਾ ਬਰੇਟਾ।
ਹੁਣ ਹੁਣ ਟੋਟਲ ਕਿੰਨੇ ਹੋ ਗਏ ਵੈਪਨ?
ਟੋਟਲ ਤਿੰਨ ਵੈਪਨ ਹੋ ਗਏ। ਇਹ ਸਾਰੇ ਹਾਈ ਐਂਡ ਵੈਪਨ ਸੀ ਜਿਹੜੇ ਇਹਨਾਂ ਵੱਲੋਂ ਡੋਨੀ ਬੱਲ ਜਾਂ ਹੋਰ ਹੋਰ ਇਹਨਾਂ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰੇ ਗਏ ਸੀ।
ਸਰ, ਤੁਸੀਂ ਕੈਸ਼ ਦੀ ਗੱਲ ਕੀਤੀ, ਕੈਸ਼ ਕਾਹਦਾ ਸੀ ਜਾਨੀ?
ਇਹ ਕੈਸ਼ ਸਵਾ ਨੌ ਲੱਖ ਰੁਪਏ ਦਾ ਸੀ। ਹਜੇ ਸਾਨੂੰ ਜੋ ਮੁੱਢਲੀ ਤਫਤੀਸ਼ ਪਤਾ ਲੱਗਿਆ, ਇਹ ਡਰੱਗ ਮਨੀ ਸੀ। ਇਹ ਇਹਨਾਂ ਦੇ ਉੱਪਰ ਡਰੱਗਸ ਦੇ ਵੀ ਕਾਫੀ ਪਰਚੇ ਹੈਗੇ ਆ। ਜਿਹੜਾ ਗੁਰਜੰਟ ਹੈਗਾ, ਇਸ ਦੇ ਉੱਪਰ ਵੀ ਇੱਕ ਦੋ ਐਫ ਆਈ ਆਰ ਨੰਬਰ ਦੋ ਸੌ ਅੱਠ ਬਟਾ ਚੌਵੀ, ਜੋ ਕਮਰਸ਼ੀਅਲ ਕੁਆਂਟੀਟੀ ਤਿੰਨ ਕਿਲੋ ਹੈਰੋਇਨ ਦੀ, ਪੀਐਸ ਘਰਿੰਡਾ, ਉਹ ਚ ਵੀ ਇਹ ਵਾਂਟਡ ਹੈਗਾ। ਤੇ ਜਿਹੜਾ ਆਪਣਾ ਅਹ, ਇੱਕ ਸੌ ਛੱਤੀ ਬਟਾ ਚੌਵੀ, ਉਹਦੇ ਵਿੱਚ ਵੀ ਅਹ, ਜਿਹੜਾ ਹੈਗਾ ਗੁਰਜੰਟ ਸਿੰਘ ਵਾਂਟਡ ਹੈਗਾ। ਜਿਹੜਾ ਰੋਸ਼ਨ ਹੈਗਾ, ਇਹ ਵੀ ਸਾਡੇ ਇੱਕ ਪਹਿਲਾਂ ਸ਼ੂਟ ਆਊਟ ਹੋਇਆ ਸੀ ਉੱਥੇ ਅਹ, ਭਲੂਰ ਪਿੰਡ ਸਮਾਲਸਰ, ਉਹਦੇ ਵਿੱਚ ਵੀ ਇਹ ਵਾਂਟਡ ਹੈਗਾ ਤੇ ਇਹ ਐਨਡੀਪੀਐਸ ਵਿੱਚ ਵੀ ਵਾਂਟਡ ਹੈਗਾ।
ਸਰ, ਇੰਜਰਡ ਨੂੰ ਹਸਪੀਟਲ ਪਹੁੰਚਾਇਆ?
ਹਾਂ, ਇੰਜਰਡ ਨੂੰ ਅਸੀਂ ਮੁੱਢਲੀ ਅਹ, ਜਿਹੜੀ ਮੈਡੀਕਲ ਹੈਲਪ ਲਈ ਹਸਪੀਟਲ ਲੈ ਕੇ ਗਏ ਹੈਗੇ।
ਇਸ ਕੇਸ 'ਚ ਕਹਿ ਸਕਦੇ ਹਾਂ ਐਸਪੀ ਸਾਹਿਬ ਵੀ ਦੋ ਪੀਓ ਵੀ ਆਪਾਂ ਅਰੈਸਟ ਕਰ ਲਏ ਆ?
ਪੀਓ ਅਸੀਂ ਭਗੌੜੇ ਹੈਗੇ ਆ, ਪੀਓ ਦਾ ਅਸੀਂ ਕਹਿ ਨਹੀਂ ਸਕਦੇ, ਪਰ ਤਿੰਨੇ।
ਤਿੰਨੇ ਭਗੌੜੇ।
ਤੁਸੀਂ ਦੇਖ ਰਹੇ ਹੋ wishav warta। ਤਾਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਮੋਗਾ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਕਿ ਐਨਕਾਊਂਟਰ ਕਰ ਦਿੱਤਾ ਗਿਆ। ਜੀ ਹਾਂ, ਮੋਗਾ ਦੇ ਸਾਈ ਧਾਮ ਮੰਦਿਰ ਕੋਲ ਪੁਲਿਸ ਦੀ ਤਿੰਨ ਬਦਮਾਸ਼ਾਂ ਦੇ ਵਿਚਕਾਰ ਜਿਹੜੀ ਕਿ ਮੁੱਠਭੇੜ ਹੁੰਦੀ ਹੈ ਤੇ ਉਸ ਦੇ ਦੌਰਾਨ ਦੋ ਬਦਮਾਸ਼ ਨੂੰ ਪੁਲਿਸ ਨੇ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਇੱਕ ਬਦਮਾਸ਼ ਦੇ ਗੋਲੀ ਲੱਗ ਜਾਂਦੀ ਹੈ। ਦੱਸਦੇ ਕਿ ਅਸਲਾ ਰਿਕਵਰ ਕਰਵਾਉਣ ਵਾਸਤੇ ਨਿਸ਼ਾਨਦੇਹੀ ਤੇ ਪੁਲਿਸ ਲੈ ਕੇ ਪਹੁੰਚੀ ਸੀ ਇਹਨਾਂ ਬਦਮਾਸ਼ਾਂ ਨੂੰ ਤੇ ਇਹਨਾਂ ਦੇ ਕੋਲੋਂ ਜਿਹੜੀ ਕਿ ਨੌ ਲੱਖ ਪੱਚੀ ਹਜ਼ਾਰ ਦੀ ਡਰੱਗ ਮਨੀ ਵੀ ਜਿਹੜੀ ਕਿ ਬਰਾਮਦ ਹੋਈ ਹੈ ਤੇ ਦੋ ਅਸਲੇ ਵੀ ਰਿਕਵਰ ਕੀਤੇ ਗਏ ਨੇ। ਹੁਣ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਪੜਤਾਲ ਜਿਹੜੀ ਕਿ ਇਹਨਾਂ ਤੇ ਕੀਤੀ ਜਾ ਰਹੀ ਹੈ।
ਕੱਲ ਜੋ ਇੱਕ ਐਫ ਆਈ ਆਰ ਨੰਬਰ ਸੱਤਰ ਵਟਾ ਪੱਚੀ ਪੀਐਸਸੀਟੀ ਰਜਿਸਟਰ ਹੋਈ ਸੀ, ਜਿਸ ਵਿੱਚ ਅਸੀਂ ਤਿੰਨ ਅਹ ਜਿਹੜੇ ਕਿ ਹੈਗੇ ਆ ਗੈਂਗਸਟਰ ਲਗਾ ਲਓ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ, ਜਿਹਨਾਂ ਨਾਮ ਗੁਰਜੰਟ ਸਿੰਘ, ਰੋਸ਼ਨ ਸਿੰਘ ਤੇ ਆਕਾਸ਼ਦੀਪ ਸੀ। ਇਹਨਾਂ ਵੱਲੋਂ ਸਾਨੂੰ ਸਵਾ ਨੌ ਲੱਖ ਰੁਪਇਆ, ਦੋ ਵੈਪਨ ਜਿਹੜੇ ਫੋਰਨ ਮੇਡ ਸੀ ਤੇ ਪੰਦਰਾਂ ਰਾਉਂਡ ਤੇ ਇੱਕ ਗੱਡੀ ਜਿਹੜੀ ਇਹਨਾਂ ਕੋਲੋਂ ਆਈ ਟਵੰਟੀ ਗੱਡੀ ਸਾਨੂੰ ਬਰਾਮਦ ਹੋਈ ਸੀ। ਉਸ ਲਈ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਤੇ ਅੱਜ ਰਿਮਾਂਡ ਤੇ ਲੈਣਾ ਸੀ, ਇਹਨਾਂ ਦੀ ਪੁੱਛਗਿੱਛ ਤੇ ਅਸੀਂ ਇਹਨਾਂ ਨੂੰ ਰਿਕਵਰੀ ਲਈ ਇੱਥੇ ਲੈ ਕੇ ਆਏ ਹਾਂ, ਜਿਹਨੇ ਸਾਨੂੰ ਦੱਸ- ਦੱਸਿਆ ਕਿ ਇੱਕ ਪਿਸਟਲ ਜਿਹੜਾ ਇਹਨਾਂ ਦਾ ਇੱਥੇ ਹੋਰ ਇਹਨਾਂ ਕੋਲ ਹੈਗਾ ਸੀ, ਉਹ ਵੈਪਨ ਬਰਾਮਦ ਕਰਨ ਲਈ ਲੈ ਕੇ ਆਏ ਹੈਗੇ ਆ। ਜਾਂ ਗੁਰਜੰਟ ਸਿੰਘ ਹੈਗਾ ਜਿਹੜਾ, ਇਸਨੇ ਤੇ ਇਹਨਾਂ ਤਿੰਨਾਂ ਨੇ ਜਦੋਂ ਇੱਥੇ ਆਏ, ਇਹਨਾਂ ਨੇ ਇਹ ਇਹ ਏਰੀਏ 'ਚ ਇੱਥੇ ਜਿਹੜਾ ਇਹ ਘਰ ਤੁਸੀਂ ਦੇਖਦੇ ਪਏ ਹੋ, ਇੱਥੇ ਇਹ ਰ- ਇਹ ਰਹਿੰਦੇ ਰਹੇ ਹੈਗੇ। ਇਹਨਾਂ ਦਾ ਹਾਈਡ ਆਊਟ ਸੀ। ਇਹਨਾਂ ਦੇ ਹਾਈਡ ਆਊਟ ਇਹਨਾਂ ਦਾ ਇੱਕ ਜਿਹੜਾ ਹੈਗਾ ਸੀ ਅਹ ਉਹਨਾਂ ਦਾ ਫ- ਕੀ ਨਾਮ ਉਹਦਾ, ਕਰਨ, ਕਰਨ ਜਿਹੜਾ ਹੈਗਾ ਇੱਕ ਜੀਰੇ ਦਾ ਰਹਿਣ ਵਾਲਾ, ਉਸ ਦੀ ਇਹ ਭੂਆ ਦਾ ਘਰ ਹੈਗਾ, ਉਸਨੇ ਹਾਈਡ ਆਊਟ ਉਹਨਾਂ ਨੂੰ ਦਿੱਤਾ ਸੀ ਤੇ ਇਸ ਦਾ ਇਹ ਫਾਇਦਾ ਚੱਕ ਕੇ ਤਿੰਨੇ ਅੱਜ ਭੱਜਣ ਲੱਗੇ ਸੀ। ਤੇ ਉਸ ਦੇ ਤਹਿਤ ਹੀ ਅਸੀਂ ਜਿਹੜਾ ਹੈਗਾ ਉਸਨੇ ਜਦੋਂ ਇਹਨੂੰ ਅਹ, ਇਹਨੂੰ ਰਿਕਵਰੀ ਕਰਨ ਲਈ ਲੈ ਕੇ ਗਏ, ਇਹਨਾਂ ਦਾ ਮੌਕਾ ਕਰਕੇ ਇਹਨਾਂ ਨੇ ਪਹਿਲਾਂ ਧੱਕਾ ਮਾਰਿਆ ਸਾਡੇ ਮੁਲਾਜ਼ਮਾਂ ਨੂੰ। ਫਿਰ ਇਸ ਜਿਹੜਾ ਵੈਪਨ ਇੱਥੇ ਇਹਨਾਂ ਨੇ ਕੱਲ ਇਹਨਾਂ ਕੋਲੋਂ ਇੱਥੇ ਛੁੱਟ ਗਿਆ ਸੀ, ਉਸ ਨਾਲ ਇਹਨਾਂ ਨੇ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬਦੇਹੀ ਚ ਸਾਡੇ ਏਐਸਸੀ ਸਾਹਿਬ ਜਿਹੜੇ ਹੈਗੇ ਇੰਚਾਰਜ ਫੋਕਲ ਪੁਆਇੰਟ, ਉਹਨਾਂ ਵੱਲੋਂ ਦੋ ਹਵ- ਹਵਾਈ ਫਾਇਰ ਕੀਤੇ ਗਏ ਤੇ ਉਸ ਨੂੰ ਐਪਰੀਹੈਂਡ ਕਰਦੇ ਹੋਏ ਉਹਦੀ ਇੱਕ ਅਸੀਂ ਜਿਹੜਾ ਹੈਗਾ ਉਸ ਦੀ ਇੱਕ ਲੱਤ 'ਚ ਫਾਇਰ ਲੱਗਿਆ।
ਸਰ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ, ਕਿੰਨੇ ਬਦਮਾਸ਼ ਸੀਗੇ ਟੋਟਲ ਸਰ, ਇਹ ਕਿੰਨਾ ਦਾ ਘਰ ਸੀਗਾ ਤੇ ਕਿੰਨੀ ਕੀ ਰਿਕਵਰੀ ਹੋਈ ਹੈ?
ਇਹ ਤਿੰਨ ਬਦਮਾਸ਼ ਸੀ ਹੈਗੇ ਆ, ਗੁਰਜੰਟ ਸਿੰਘ, ਰੋਸ਼ਨ ਸਿੰਘ, ਆਕਾਸ਼। ਮੈਂ ਇਹਦੇ ਵਿੱਚ ਦੱਸਾਂ, ਜਿਹੜਾ ਗੁਰਜੰਟ ਹੈਗਾ, ਇਹ ਪਹਿਲਾਂ ਵੀ ਇੱਕ ਕਾਫੀ ਫੇਮਸ ਇੱਕ ਕੇਸ ਹੈਗਾ ਅਜਨਾਲੇ ਦਾ, ਉੱਥੇ ਇੱਕ ਦੀਪੂ ਸਰਕਾਰੀਆ ਕਰਕੇ ਇੱਕ ਮਰਡਰ ਹੋਇਆ ਸੀ ਇੱਕ ਬੰਦੇ ਦਾ, ਉਸ ਵਿੱਚ ਕੋਈ ਗੈਂਗਵਾਰ ਸਾਨੂੰ ਜੋ ਮੁੱਢਲੀ ਤੋਂ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਉਹ ਹੈਗੀ ਸੀ। ਇਹ ਇੱਕ ਡੋਨੀ ਬਲ ਉੱਥੇ ਅਹ, ਜੋ ਉਹ ਮਾਝੇ ਏਰੀਆ ਦਾ ਹੀ ਇੱਕ ਜਿਹੜਾ ਗੈਂਗਸਟਰ ਹੈਗਾ, ਉਸ ਦਾ ਇਹ ਕਰਿੰਦਾ ਸੀ ਤੇ ਉਸ ਦਾ ਹੀ ਇਹ ਸ਼ੂਟਰ ਸੀ। ਉਸ ਦੇ ਹੀ ਕਹਿਣ ਤੇ ਇਸ ਨੇ ਇਹਨੂੰ ਅਹ, ਜਿਹੜਾ ਹੈਗਾ ਉੱਥੇ ਦੀਪੂ ਸਰਕਾਰੀਆ ਦਾ ਉੱਥੇ ਮਰਡਰ ਕੀਤਾ ਸੀ ਤੇ ਉੱਥੋਂ ਇਹ ਫਰਾਰ ਸੀ। ਤੇ ਇਸ ਲਈ ਇਹ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਇੱਥੋਂ ਦੇ ਰੋਸ਼ਨ ਤੇ ਆਕਾਸ਼ ਜਿਹੜੇ ਫਿਰੋਜ਼ਪੁਰ ਏਰੀਆ ਦੇ ਰਹਿਣ ਵਾਲੇ ਹੈਗੇ ਆ, ਇਹ ਇਹਨਾਂ ਦੇ ਨਾਲ ਰਲ ਕੇ ਇੱਥੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ ਜਾਂ ਦੇਣ ਵਾਲੇ ਸੀ।
ਟੋਟਲ ਸਰ ਤਿੰਨ ਬਦਮਾਸ਼ ਸੀ ਅੱਜ?
ਇਹ ਅੱਜ ਇੱਥੇ ਤਿੰਨ ਸੀ ਜੀ।
ਸਰ, ਤਿੰਨਾਂ ਨੂੰ ਲੈ ਕੇ ਆਂਦਾ?
ਸਰ ਸਰ ਕਿੰਨੇ ਦਿਨਾਂ ਤੋਂ ਇੱਥੇ ਮੋਗੇ ਰਹਿ ਰਹੇ ਸੀਗੇ ਇਹ?
ਇਹ ਕਾਫੀ ਵਾਰ ਇਹਨਾਂ ਦੇ ਹਾਈਡ ਆਊਟ ਸੀ, ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ, ਕਦੇ ਆਉਂਦੇ ਸੀ, ਕਦੇ ਨਹੀਂ ਆਉਂਦੇ ਸੀ। ਇਹਨਾਂ ਦਾ ਇੱਕ ਸੇਫ ਇਹਨਾਂ ਨੇ ਆਪ ਸੇਫ ਹਾਊਸ ਟਾਈਪ ਬਣਾਇਆ ਹੋਇਆ ਸੀ।
ਤੇ ਕਰਨ ਦੀ ਭੂਆ ਤੇ ਉਹਦੇ ਉਹਦੇ ਮੁੰਡੇ ਦਾ ਕੀ ਰੋਲ
ਰਿਕਵਰੀ ਵਾਸਤੇ ਤਿੰਨਾਂ ਨੂੰ ਲੈ ਕੇ ਆਂਦਾ ਸੀ ਇੱਥੇ?
ਜੀ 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 ਤੇ
ਹੈ ਜੀ ਇਹ ਸਾਰੇ ਐਪੀਸੋਡ 'ਚ?
ਤਿੰਨੇ ਤਿੰਨੇ ਰਿਕਵਰੀ ਵਾਸਤੇ ਲਿਆਂਦੇ ਸੀਗੇ?
ਤਿੰਨਾਂ ਨੂੰ ਰਿਕਵਰੀ ਲਈ ਲੈ ਕੇ ਆਂਦਾ ਸੀ ਇੱਥੇ।
ਸਰ, ਇੱਕ ਦੇ ਗੋਲੀ ਵੱਜੀ ਹੈ ਸਰ?
ਇਹ ਹਾਂਜੀ, ਜਿਹਨੇ ਜਿਹੜਾ ਹੈਗਾ ਸੀ ਜ- ਜ- ਜਿਹੜਾ ਸਾਨੂੰ ਬਰਾਮਦ, ਜਿਹਨੂੰ ਪਰਸਾਈ ਗੁਰਜੰਟ ਸਿੰਘ ਜਿਹੜਾ ਮੇਨ ਹੈ ਹੈਗਾ ਦੀਪੂ ਸਰਕਾਰੀਆ, ਜਿਹੜਾ ਮਰਡਰ ਕੇਸ ਵਾਂਟਡ ਹੈਗਾ, ਉਸ ਦੇ ਇਹ ਗੋਲੀ ਲੱਗੀ ਹੈਗੀ।
ਐਸਪੀ ਸਾਹਿਬ, ਅਹ ਜਿਹੜਾ ਕਰਨ ਹੈ, ਉਹਦੀ ਭੂਆ ਤੇ ਉਹਦੇ ਮੁੰਡੇ ਦਾ ਕੀ ਰੋਲ ਹੈ ਇਸ ਸਾਰੇ ਐਪੀਸੋਡ 'ਚ?
ਕਿਹੜਾ ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ ਜੀ, ਉਸ ਨੂੰ ਵੈਰੀਫਾਈ ਕਰਦੇ ਪਏ ਹੈਗੇ
ਸਰ, ਦੋ ਦੋ ਗ੍ਰਿਫਤਾਰ ਕਰ ਲਏ ਗਏ ਪੁਲਿਸ ਵੱਲੋਂ ਤੇ ਇੱਕ ਜ਼ਖਮੀ ਹੈ।
ਹਾਂ। ਹਾਂ, ਜਿਹੜੇ ਇੱਕ ਅਹ, ਜਿਹੜਾ ਹੈਗਾ ਗੁਰਜੰਟ, ਇਸ ਦੇ ਫਾਇਰ ਲੱਗਿਆ ਹੈਗਾ ਤੇ ਇੱਕ ਜਿਹੜਾ ਹੈਗਾ ਰੋਸ਼ਨ, ਇਸ ਦੇ ਵੀ ਭੱਜਦੇ ਦੌਰਾਨ ਕੱਲ ਸੱਟ ਲੱਗੀ ਸੀ।
ਸਰ, ਅਰੈਸਟ ਤਾਂ ਕੱਲ ਤਿੰਨੇ ਕਰ ਲਏ ਸੀ, ਅੱਜ ਤਾਂ ਸਿਰਫ ਰਿਕਵਰੀ ਵਾਸਤੇ।
ਇਹ ਅਰੈਸਟ ਕੱਲ ਤਿੰਨੇ ਕਰ ਲਏ ਸੀ, ਅੱਜ ਰਿਕਵਰੀ ਲਈ ਜਦੋਂ ਇਹਨਾਂ ਨੂੰ ਲੈ ਕੇ ਆਏ, ਕਿਉਂਕਿ ਇਹਨਾਂ ਦਾ ਹਾਈਡ ਆਊਟ ਸੀ ਇੱਥੇ, ਸਾਨੂੰ ਹੋਰ ਵੀ ਇਹਨਾਂ ਨੇ ਜੋ ਦੱਸਿਆ ਸੀ ਇੱਥੇ ਰਹਿੰਦੇ ਸੀ, ਕੁਝ ਹੋਰ ਵੀ ਮਿਲਣ ਦੀ ਸਾਨੂੰ ਉਮੀਦ ਸੀ। ਇੱਕ ਵੈਪਨ ਤਾਂ ਇਹਨਾਂ ਨੇ ਜੋ ਸਾਨੂੰ ਬਰਾਮਦ ਹੋ ਚੁੱਕਿਆ, ਜਿਹੜਾ ਉੱਥੇ ਤੁਸੀਂ ਦੇਖ ਸਕਦੇ ਹੋ ਜਿਸ ਨਾਲ ਇਹਨੇ ਫਾਇਰ ਕੀਤਾ ਹੈਗਾ।
ਅੱਜ ਵੀ ਕੋਈ ਵੈਪਨ ਮਿਲਿਆ ਜੀ?
ਹਾਂਜੀ, ਅੱਜ ਜਿਹੜਾ ਉਹ ਹੈਗਾ ਉਸ ਨਾਲ ਹੀ ਫਾਇਰ ਕੀਤਾ ਹੈਗਾ ਇਸ ਨੇ।
ਸਰ, ਕੱਲ ਕਿੰਨੇ ਵੈਪਨ ਬਰਾਮਦ ਹੋਏ ਸੀ?
ਜਿਹੜਾ ਇਹ ਵੈਪ ਕੱਲ ਦੋ ਵੈਪਨ ਬਰਾਮਦ ਹੋਏ ਸੀ, ਜਿਹੜਾ ਇੱਕ P X five, ਇੱਕ P ਤਿੰਨ। ਜਿਹੜਾ ਅੱਜ ਬਰਾਮਦ ਹੋਇਆ ਹੈਗਾ, ਉਹ ਹੈਗਾ ਬਰੇ- ਅ, ਬੱਤੀ ਬੋਰ ਦਾ ਬਰੇਟਾ।
ਹੁਣ ਹੁਣ ਟੋਟਲ ਕਿੰਨੇ ਹੋ ਗਏ ਵੈਪਨ?
ਟੋਟਲ ਤਿੰਨ ਵੈਪਨ ਹੋ ਗਏ। ਇਹ ਸਾਰੇ ਹਾਈ ਐਂਡ ਵੈਪਨ ਸੀ, ਜਿਹੜੇ ਇਹਨਾਂ ਵੱਲੋਂ ਡੋਨੀ ਬੱਲ ਜਾਂ ਹੋਰ ਹੋਰ ਇਹਨਾਂ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰੇ ਗਏ ਸੀ।
ਸਰ, ਤੁਸੀਂ ਕੈਸ਼ ਦੀ ਗੱਲ ਕੀਤੀ, ਕੈਸ਼ ਕਾਹਦਾ ਸੀ ਜਾਨੀ?
ਇਹ ਕੈਸ਼ ਸਵਾ ਨੌ ਲੱਖ ਰੁਪਏ ਦਾ ਸੀ। ਇਹ ਸਾਨੂੰ ਜੋ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ, ਇਹ ਡਰੱਗ ਮਨੀ ਸੀ। ਇਹ ਇਹਨਾਂ ਦੇ ਉੱਪਰ ਡਰੱਗਸ ਦੇ ਵੀ ਕਾਫੀ ਪਰਚੇ ਹੈਗੇ ਆ। ਜਿਹੜਾ ਗੁਰਜੰਟ ਹੈਗਾ, ਇਸ ਦੇ ਉੱਪਰ ਵੀ ਇੱਕ ਦੋ ਐਫ ਆਈ ਆਰ ਨੰਬਰ ਦੋ ਸੌ ਅੱਠ ਬਟਾ ਚੌਵੀ, ਜੋ ਕਮਰਸ਼ੀਅਲ ਕੁਆਂਟੀਟੀ ਤਿੰਨ ਕਿਲੋ ਹੈਰੋਇਨ ਦੀ, ਪੀਐਸ ਘਰਿੰਡਾ, ਉਹ ਚ ਵੀ ਇਹ ਵਾਂਟਡ ਹੈਗਾ। ਤੇ ਜਿਹੜਾ ਆਪਣਾ ਅਹ, ਇੱਕ ਸੌ ਛੱਤੀ ਬਟਾ ਚੌਵੀ, ਉਹਦੇ ਵਿੱਚ ਵੀ ਅਹ, ਜਿਹੜਾ ਹੈਗਾ ਗੁਰਜੰਟ ਸਿੰਘ ਵਾਂਟਡ ਹੈਗਾ। ਜਿਹੜਾ ਰੋਸ਼ਨ ਹੈਗਾ, ਇਹ ਵੀ ਸਾਡੇ ਇੱਕ ਪਹਿਲਾਂ ਪਹਿਲਾਂ ਸ਼ੂਟ ਆਊਟ ਹੋਇਆ ਸੀ ਉੱਥੇ ਅਹ, ਭਲੂਰ ਪਿੰਡ ਸਮਾਲਸਰ, ਉਹਦੇ ਵਿੱਚ ਵੀ ਇਹ ਵਾਂਟਡ ਹੈਗਾ ਤੇ ਇਹ ਐਨਡੀਪੀਐਸ ਵਿੱਚ ਵੀ ਵਾਂਟਡ ਹੈਗਾ।
ਸਰ, ਇੰਜਰਡ ਨੂੰ ਹਸਪੀਟਲ ਤੇ ਹੈ?
ਹਾਂ, ਇੰਜਰਡ ਨੂੰ ਅਸੀਂ ਮੁੱਢਲੀ ਅਹ, ਜਿਹੜੀ ਮੈਡੀਕਲ ਹੈਲਪ ਲਈ ਹਸਪੀਟਲ ਲੈ ਕੇ ਗਏ ਹੈਗੇ।
ਇਸ ਕੇਸ 'ਚ ਕਹਿ ਸਕਦੇ ਹਾਂ ਐਸਪੀ ਸਾਹਿਬ ਵੀ ਦੋ ਪੀਓ ਵੀ ਆਪਾਂ ਅਰੈਸਟ ਕਰ ਲਏ ਆ?
ਪੀਓ ਅਸੀਂ ਭਗੌੜੇ ਹੈਗੇ, ਪੀਓ ਦਾ ਅਸੀਂ ਕਹਿ ਨਹੀਂ ਸਕਦੇ, ਪਰ ਤਿੰਨੇ।
ਤੁਸੀਂ ਦੇਖ ਰਹੇ ਹੋ wishav warta. ਤਾਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਮੋਗਾ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਕਿ ਐਨਕਾਊਂਟਰ ਕਰ ਦਿੱਤਾ ਗਿਆ। ਜੀ ਹਾਂ, ਮੋਗਾ ਦੇ ਸਾਈ ਧਾਮ ਮੰਦਿਰ ਕੋਲ ਪੁਲਿਸ ਦੀ ਤਿੰਨ ਬਦਮਾਸ਼ਾਂ ਦੇ ਵਿਚਕਾਰ ਜਿਹੜੀ ਕਿ ਮੁੱਠਭੇੜ ਹੁੰਦੀ ਹੈ ਤੇ ਉਸ ਦੇ ਦੌਰਾਨ ਦੋ ਬਦਮਾਸ਼ ਨੂੰ ਪੁਲਿਸ ਨੇ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਇੱਕ ਬਦਮਾਸ਼ ਦੇ ਗੋਲੀ ਲੱਗ ਜਾਂਦੀ ਹੈ। ਦੱਸਦੇ ਕਿ ਅਸਲਾ ਰਿਕਵਰ ਕਰਵਾਉਣ ਵਾਸਤੇ ਨਿਸ਼ਾਨਦੇਹੀ ਤੇ ਪੁਲਿਸ ਲੈ ਕੇ ਪਹੁੰਚੀ ਸੀ ਇਹਨਾਂ ਬਦਮਾਸ਼ਾਂ ਨੂੰ ਤੇ ਇਹਨਾਂ ਦੇ ਕੋਲੋਂ ਜਿਹੜੀ ਕਿ ਨੌ ਲੱਖ ਪੱਚੀ ਹਜ਼ਾਰ ਦੀ ਡਰੱਗ ਮਨੀ ਵੀ ਜਿਹੜੀ ਕਿ ਬਰਾਮਦ ਹੋਈ ਹੈ ਤੇ ਦੋ ਅਸਲੇ ਵੀ ਰਿਕਵਰ ਕੀਤੇ ਗਏ ਨੇ। ਹੁਣ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਪੜਤਾਲ ਜਿਹੜੀ ਕਿ ਇਹਨਾਂ ਤੇ ਕੀਤੀ ਜਾ ਰਹੀ ਹੈ।
ਕੱਲ ਜੋ ਇੱਕ ਐਫ ਆਈ ਆਰ ਨੰਬਰ ਸੱਤਰ ਵਟਾ ਪੱਚੀ ਪੀਐਸਸੀਟੀ ਰਜਿਸਟਰ ਹੋਈ ਸੀ, ਜਿਸ ਵਿੱਚ ਅਸੀਂ ਤਿੰਨ ਵ- ਅਹ ਜਿਹੜੇ ਗਏ ਹੈਗੇ ਆ ਗੈਂਗਸਟਰ ਲਗਾ ਲਓ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ, ਜਿਹਨਾਂ ਨਾਮ ਗੁਰਜੰਟ ਸਿੰਘ, ਰੋਸ਼ਨ ਸਿੰਘ ਤੇ ਆਕਾਸ਼ਦੀਪ ਸੀ। ਇਹਨਾਂ ਵੱਲੋਂ ਸਾਨੂੰ ਸਵਾ ਨੌ ਲੱਖ ਰੁਪਇਆ, ਦੋ ਵੈਪਨ ਜਿਹੜੇ ਫੋਰਨ ਮੇਡ ਸੀ ਤੇ ਪੰਦਰਾਂ ਰਾਉਂਡ ਤੇ ਇੱਕ ਗੱਡੀ ਜਿਹੜੀ ਇਹਨਾਂ ਕੋਲੋਂ ਆਈ ਟਵੰਟੀ ਗੱਡੀ ਸਾਨੂੰ ਬਰਾਮਦ ਹੋਈ ਸੀ। ਉਸ ਲਈ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਤੇ ਅੱਜ ਰਿਮਾਂਡ ਤੇ ਲੈਣਾ ਸੀ, ਇਹਨਾਂ ਦੀ ਪੁੱਛਗਿੱਛ ਤੇ ਅਸੀਂ ਇਹਨਾਂ ਨੂੰ ਰਿਕਵਰੀ ਲਈ ਇੱਥੇ ਲੈ ਕੇ ਆਏ ਹਾਂ, ਜਿਹਨੇ ਸਾਨੂੰ ਦੱਸ- ਦੱਸਿਆ ਕਿ ਇੱਕ ਪਿਸਟਲ ਜਿਹੜਾ ਇਹਨਾਂ ਦਾ ਇੱਥੇ ਹੋਰ ਇਹਨਾਂ ਕੋਲ ਹੈਗਾ ਸੀ, ਉਹ ਵੈਪਨ ਬਰਾਮਦ ਕਰਨ ਲਈ ਲੈ ਕੇ ਆਏ ਹੈਗੇ ਆ। ਜਾਂ ਗੁਰਜੰਟ ਸਿੰਘ ਹੈਗਾ ਜਿਹੜਾ, ਇਸਨੇ ਤੇ ਇਹਨਾਂ ਤਿੰਨਾਂ ਨੇ ਜਦੋਂ ਇੱਥੇ ਆਏ, ਇਹਨਾਂ ਨੇ ਇਹ ਇਹ ਏਰੀਏ 'ਚ ਇੱਥੇ ਜਿਹੜਾ ਇਹ ਘਰ ਤੁਸੀਂ ਦੇਖਦੇ ਪਏ ਹੋ, ਇੱਥੇ ਇਹ ਰ- ਇਹ ਰਹਿੰਦੇ ਰਹੇ ਹੈਗੇ। ਇਹਨਾਂ ਦਾ ਹਾਈਡ ਆਊਟ ਸੀ। ਇਹਨਾਂ ਦੇ ਹਾਈਡ ਆਊਟ ਇਹਨਾਂ ਦਾ ਇੱਕ ਜਿਹੜਾ ਹੈਗਾ ਸੀ ਅਹ ਉਹਨਾਂ ਦਾ ਫ- ਕੀ ਨਾਮ ਉਹਦਾ, ਕਰਨ, ਕਰਨ ਜਿਹੜਾ ਹੈਗਾ ਇੱਕ ਜੀਰੇ ਦਾ ਰਹਿਣ ਵਾਲਾ, ਉਸ ਦੀ ਇਹ ਭੂਆ ਦਾ ਘਰ ਹੈਗਾ। ਉਸਨੇ ਹਾਈਡ ਆਊਟ ਉਹਨਾਂ ਨੂੰ ਦਿੱਤਾ ਸੀ ਤੇ ਇਸ ਦਾ ਇਹ ਫਾਇਦਾ ਚੱਕ ਕੇ ਤਿੰਨੇ ਅੱਜ ਭੱਜਣ ਲੱਗੇ ਸੀ। ਤੇ ਉਸ ਦੇ ਤਹਿਤ ਹੀ ਅਸੀਂ ਜਿਹੜਾ ਹੈਗਾ ਉਸਨੇ ਜਦੋਂ ਇਹਨੂੰ ਅਹ, ਇਹਨੂੰ ਰਿਕਵਰੀ ਕਰਨ ਲਈ ਲੈ ਕੇ ਗਏ, ਇਹਨਾਂ ਦਾ ਮੌਕਾ ਕਰਕੇ ਇਹਨਾਂ ਨੇ ਪਹਿਲਾਂ ਧੱਕਾ ਮਾਰਿਆ ਸਾਡੇ ਮੁਲਾਜ਼ਮਾਂ ਨੂੰ। ਫਿਰ ਇਸ ਜਿਹੜਾ ਵੈਪਨ ਇੱਥੇ ਇਹਨਾਂ ਨੇ ਕੱਲ ਇਹਨਾਂ ਕੋਲੋਂ ਇੱਥੇ ਛੁੱਟ ਗਿਆ ਸੀ, ਉਸ ਨਾਲ ਇਹਨਾਂ ਨੇ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬ ਦੇ ਵਿੱਚ ਸਾਡੇ ਏਐਸਸੀ ਸਾਹਿਬ ਜਿਹੜੇ ਹੈਗੇ ਇੰਚਾਰਜ ਫੋਕਲ ਪੁਆਇੰਟ, ਉਹਨਾਂ ਵੱਲੋਂ ਦੋ ਹਵ- ਹਵਾਈ ਫਾਇਰ ਕੀਤੇ ਗਏ ਤੇ ਉਸ ਨੂੰ ਐਪਰੀਹੈਂਡ ਕਰਦੇ ਹੋਏ ਉਹਦੀ ਇੱਕ ਅਸੀਂ ਜਿਹੜਾ ਹੈਗਾ ਉਸ ਦੀ ਇੱਕ ਲੱਤ 'ਚ ਫਾਇਰ ਲੱਗਿਆ।
ਸਰ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ, ਕਿੰਨੇ ਬਦਮਾਸ਼ ਸੀਗੇ ਟੋਟਲ ਸਰ, ਇਹ ਕਿੰਨਾ ਦਾ ਘਰ ਸੀਗਾ ਤੇ ਕਿੰਨੀ ਕੀ ਰਿਕਵਰੀ ਹੋਈ ਹੈ?
ਇਹ ਤਿੰਨ ਬਦਮਾਸ਼ ਸੀ ਹੈਗੇ ਆ, ਗੁਰਜੰਟ ਸਿੰਘ, ਰੋਸ਼ਨ ਸਿੰਘ, ਆਕਾਸ਼। ਮੈਂ ਇਹਦੇ ਵਿੱਚ ਦੱਸਾਂ, ਜਿਹੜਾ ਗੁਰਜੰਟ ਹੈਗਾ, ਇਹ ਪਹਿਲਾਂ ਵੀ ਇੱਕ ਕਾਫੀ ਫੇਮਸ ਇੱਕ ਕੇਸ ਹੈਗਾ ਅਜਨਾਲੇ ਦਾ, ਉੱਥੇ ਇੱਕ ਦੀਪੂ ਸਰਕਾਰੀਆ ਕਰਕੇ ਇੱਕ ਮਰਡਰ ਹੋਇਆ ਸੀ ਇੱਕ ਬੰਦੇ ਦਾ। ਉਸ ਵਿੱਚ ਕੋਈ ਗੈਂਗਵਾਰ ਸਾਨੂੰ ਜੋ ਮੁੱਢਲੀ ਤੋਂ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਉਹ ਹੈਗੀ ਸੀ। ਇਹ ਇੱਕ ਡੋਨੀ ਬਲ ਉੱਥੇ ਅ, ਜੋ ਉਹ ਮਾਝੇ ਏਰੀਆ ਦਾ ਹੀ ਇੱਕ ਜਿਹੜਾ ਗੈਂਗਸਟਰ ਹੈਗਾ, ਉਸ ਦਾ ਇਹ ਕਰਿੰਦਾ ਸੀ ਤੇ ਉਸ ਦਾ ਹੀ ਇਹ ਸ਼ੂਟਰ ਸੀ। ਉਸ ਦੇ ਹੀ ਕਹਿਣ ਤੇ ਇਸ ਨੇ ਇਹਨੂੰ ਅ, ਜਿਹੜਾ ਹੈਗਾ ਉੱਥੇ ਦੀਪੂ ਸਰਕਾਰੀਆ ਦਾ ਉੱਥੇ ਮਰਡਰ ਕੀਤਾ ਸੀ ਤੇ ਉੱਥੋਂ ਇਹ ਫਰਾਰ ਸੀ। ਤੇ ਇਸ ਲਈ ਇਹ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਇੱਥੋਂ ਦੇ ਰੋਸ਼ਨ ਤੇ ਆਕਾਸ਼, ਜਿਹੜੇ ਫਿਰੋਜ਼ਪੁਰ ਏਰੀਆ ਦੇ ਰਹਿਣ ਵਾਲੇ ਹੈਗੇ ਆ, ਇਹ ਇਹਨਾਂ ਦੇ ਨਾਲ ਰਲ ਕੇ ਇੱਥੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ ਜਾਂ ਦੇਣ ਵਾਲੇ ਸੀ।
ਟੋਟਲ ਸਰ ਤਿੰਨ ਬਦਮਾਸ਼ ਸੀ ਅੱਜ?
ਇਹ ਅੱਜ ਇੱਥੇ ਤਿੰਨ ਸੀ ਜੀ।
ਸਰ, ਤਿੰਨਾਂ ਨੂੰ ਲੈ ਕੇ ਆਂਦਾ?
ਸਰ ਸਰ ਕਿੰਨੇ ਦਿਨਾਂ ਤੋਂ ਇੱਥੇ ਮੋਗੇ ਰਹਿ ਰਹੇ ਸੀਗੇ ਇਹ?
ਇਹ ਕਾਫੀ ਵਾਰ ਇਹਨਾਂ ਦੇ ਹਾਈਡ ਆਊਟ ਸੀ, ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ। ਕਦੇ ਆਉਂਦੇ ਸੀ, ਕਦੇ ਨਹੀਂ ਆਉਂਦੇ ਸੀ। ਇਹਨਾਂ ਦਾ ਇੱਕ ਸੇਫ ਇਹਨਾਂ ਨੇ ਆਪ ਸੇਫ ਹਾਊਸ ਟਾਈਪ ਬਣਾਇਆ ਹੋਇਆ ਸੀ।
ਤੇ ਕਰਨ ਦੀ ਭੂਆ ਤੇ ਉਹਦੇ ਉਹਦੇ ਮੁੰਡੇ ਦਾ ਕੀ ਰੋਲ
ਰਿਕਵਰੀ ਵਾਸਤੇ ਤਿੰਨਾਂ ਨੂੰ ਲੈ ਕੇ ਆਂਦਾ ਸੀ ਇੱਥੇ?
ਜੀ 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 ਤੇ
ਹੈ ਜੀ ਇਸ ਸਾਰੇ ਐਪੀਸੋਡ 'ਚ?
ਤਿੰਨੇ ਤਿੰਨੇ ਰਿਕਵਰੀ ਵਾਸਤੇ ਲਿਆਂਦੇ ਸੀਗੇ?
ਤਿੰਨਾਂ ਨੂੰ ਰਿਕਵਰੀ ਲਈ ਲੈ ਕੇ ਆਂਦਾ ਸੀ ਇੱਥੇ।
ਸਰ, ਇੱਕ ਦੇ ਗੋਲੀ ਵੱਜੀ ਹੈ ਸਰ?
ਇਹ ਹਾਂਜੀ, ਜਿਹਨੇ ਜਿਹੜਾ ਹੈਗਾ ਸੀ ਜ- ਜ- ਜਿਹੜਾ ਸਾਨੂੰ ਬਰਾਮਦ, ਜਿਹਨੂੰ ਬਰਸਾਈ ਗੁਰਜੰਟ ਸਿੰਘ ਜਿਹੜਾ ਮੇਨ ਹੈ ਹੈਗਾ ਦੀਪੂ ਸਰਕਾਰੀਆ, ਜਿਹੜਾ ਮਰਡਰ ਕੇਸ ਵਾਂਟਡ ਹੈਗਾ, ਉਸ ਦੇ ਇਹ ਗੋਲੀ ਲੱਗੀ ਹੈਗੀ।
ਐਸਪੀ ਸਾਹਿਬ, ਅਹ ਜਿਹੜਾ ਕਰਨ ਹੈ, ਉਹਦੀ ਭੂਆ ਤੇ ਉਹਦੇ ਮੁੰਡੇ ਦਾ ਕੀ ਰੋਲ ਹੈ ਇਸ ਸਾਰੇ ਐਪੀਸੋਡ 'ਚ?
ਕਿਹੜਾ ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ ਜੀ, ਉਸ ਨੂੰ ਵੈਰੀਫਾਈ ਕਰਦੇ ਪਏ ਹੈਗੇ
ਸਰ, ਦੋ ਦੋ ਗ੍ਰਿਫਤਾਰ ਕਰ ਲਏ ਗਏ ਪੁਲਿਸ ਵੱਲੋਂ ਤੇ ਇੱਕ ਜ਼ਖਮੀ ਹੈ।
ਹਾਂ। ਹਾਂ, ਜਿਹੜੇ ਇੱਕ ਅਹ, ਜਿਹੜਾ ਹੈਗਾ ਗੁਰਜੰਟ, ਇਸ ਦੇ ਫਾਇਰ ਲੱਗਿਆ ਹੈਗਾ ਤੇ ਇੱਕ ਜਿਹੜਾ ਹੈਗਾ ਰੋਸ਼ਨ, ਇਸ ਦੇ ਵੀ ਭੱਜਦੇ ਦੌਰਾਨ ਕੱਲ ਸੱਟ ਲੱਗੀ ਸੀ।
ਸਰ, ਅਰੈਸਟ ਤਾਂ ਕੱਲ ਤਿੰਨੇ ਕਰ ਲਏ ਸੀ, ਅੱਜ ਤਾਂ ਸਿਰਫ ਰਿਕਵਰੀ ਵਾਸਤੇ।
ਇਹ ਅਰੈਸਟ ਕੱਲ ਤਿੰਨੇ ਕਰ ਲਏ ਸੀ, ਅੱਜ ਰਿਕਵਰੀ ਲਈ ਜਦੋਂ ਇਹਨਾਂ ਨੂੰ ਲੈ ਕੇ ਆਏ, ਕਿਉਂਕਿ ਇਹਨਾਂ ਦਾ ਹਾਈਡ ਆਊਟ ਸੀ ਤੇ ਸਾਨੂੰ ਹੋਰ ਵੀ ਇਹਨਾਂ ਨੇ ਜੋ ਦੱਸਿਆ ਸੀ ਇੱਥੇ ਰਹਿੰਦੇ ਸੀ, ਕੁਝ ਹੋਰ ਵੀ ਮਿਲਣ ਦੀ ਸਾਨੂੰ ਉਮੀਦ ਸੀ। ਇੱਕ ਵੈਪਨ ਤਾਂ ਇਹਨਾਂ ਨੇ ਜੋ ਸਾਨੂੰ ਬਰਾਮਦ ਹੋ ਚੁੱਕਿਆ, ਜਿਹੜਾ ਉੱਥੇ ਤੁਸੀਂ ਦੇਖ ਸਕਦੇ ਹੋ ਜਿਸ ਨਾਲ ਇਹਨੇ ਫਾਇਰ ਕੀਤਾ ਹੈਗਾ।
ਅੱਜ ਵੀ ਕੋਈ ਵੈਪਨ ਮਿਲਿਆ ਜੀ?
ਹਾਂਜੀ, ਅੱਜ ਜਿਹੜਾ ਉਹ ਹੈਗਾ ਉਸ ਨਾਲ ਹੀ ਫਾਇਰ ਕੀਤਾ ਹੈਗਾ ਇਸ ਨੇ।
ਸਰ, ਕੱਲ ਕਿੰਨੇ ਵੈਪਨ ਬਰਾਮਦ ਹੋਏ ਸੀ?
ਜਿਹੜਾ ਇਹ ਵੈਪ ਕੱਲ ਦੋ ਵੈਪਨ ਬਰਾਮਦ ਹੋਏ ਸੀ, ਜਿਹੜਾ ਇੱਕ P X five, ਇੱਕ P X three। ਜਿਹੜਾ ਅੱਜ ਬਰਾਮਦ ਹੋਇਆ ਹੈਗਾ ਉਹ ਹੈਗਾ ਬਰੇ- ਅ, ਬੱਤੀ ਬੋਰ ਦਾ ਬਰੇਟਾ।
ਹੁਣ ਹੁਣ ਟੋਟਲ ਕਿੰਨੇ ਹੋ ਗਏ ਵੈਪਨ?
ਟੋਟਲ ਤਿੰਨ ਵੈਪਨ ਹੋ ਗਏ। ਇਹ ਸਾਰੇ ਹਾਈ ਐਂਡ ਵੈਪਨ ਸੀ ਜਿਹੜੇ ਇਹਨਾਂ ਵੱਲੋਂ ਡੋਨੀ ਬੱਲ ਜਾਂ ਹੋਰ ਹੋਰ ਇਹਨਾਂ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰੇ ਗਏ ਸੀ।
ਸਰ, ਤੁਸੀਂ ਕੈਸ਼ ਦੀ ਗੱਲ ਕੀਤੀ, ਕੈਸ਼ ਕਾਹਦਾ ਸੀ ਜਾਨੀ?
ਇਹ ਕੈਸ਼ ਸਵਾ ਨੌ ਲੱਖ ਰੁਪਏ ਦਾ ਸੀ। ਹਜੇ ਸਾਨੂੰ ਜੋ ਮੁੱਢਲੀ ਤਫਤੀਸ਼ ਪਤਾ ਲੱਗਿਆ, ਇਹ ਡਰੱਗ ਮਨੀ ਸੀ। ਇਹ ਇਹਨਾਂ ਦੇ ਉੱਪਰ ਡਰੱਗਸ ਦੇ ਵੀ ਕਾਫੀ ਪਰਚੇ ਹੈਗੇ ਆ। ਜਿਹੜਾ ਗੁਰਜੰਟ ਹੈਗਾ, ਇਸ ਦੇ ਉੱਪਰ ਵੀ ਇੱਕ ਦੋ ਐਫ ਆਈ ਆਰ ਨੰਬਰ ਦੋ ਸੌ ਅੱਠ ਬਟਾ ਚੌਵੀ, ਜੋ ਕਮਰਸ਼ੀਅਲ ਕੁਆਂਟੀਟੀ ਤਿੰਨ ਕਿਲੋ ਹੈਰੋਇਨ ਦੀ ਪੀਐਸ ਘਰਿੰਡਾ, ਉਹ ਚ ਵੀ ਵਾਂਟਡ ਹੈਗਾ। ਤੇ ਜਿਹੜਾ ਆਪਣਾ ਇੱਕ ਸੌ ਛੱਤੀ ਬਟਾ ਚੌਵੀ, ਉਹਦੇ ਵਿੱਚ ਵੀ ਅ, ਜਿਹੜਾ ਹੈਗਾ ਗੁਰਜੰਟ ਸਿੰਘ ਵਾਂਟਡ ਹੈਗਾ। ਜਿਹੜਾ ਰੋਸ਼ਨ ਹੈਗਾ, ਇਹ ਵੀ ਸਾਡੇ ਇੱਕ ਪਹਿਲਾਂ ਸ਼ੂਟ ਆਊਟ ਹੋਇਆ ਸੀ ਉੱਥੇ ਅ, ਭਲੂਰ ਪਿੰਡ ਸਮਾਲਸਰ, ਉਹਦੇ ਵਿੱਚ ਵੀ ਇਹ ਵਾਂਟਡ ਹੈਗਾ ਤੇ ਇਹ ਐਨਡੀਪੀਐਸ ਵਿੱਚ ਵੀ ਵਾਂਟਡ ਹੈਗਾ।
ਸਰ, ਇੰਜਰਡ ਨੂੰ ਹਸਪੀਟਲ ਤੇ ਹੈ?
ਹਾਂ, ਇੰਜਰਡ ਨੂੰ ਅਸੀਂ ਮੁੱਢਲੀ ਅ, ਜਿਹੜੀ ਮੈਡੀਕਲ ਹੈਲਪ ਲਈ ਹਸਪੀਟਲ ਲੈ ਕੇ ਗਏ ਹੈਗੇ।
ਇਸ ਕੇਸ 'ਚ ਕਹਿ ਸਕਦੇ ਹਾਂ ਐਸਪੀ ਸਾਹਿਬ ਵੀ ਦੋ ਪੀਓ ਵੀ ਆਪਾਂ ਅਰੈਸਟ ਕਰ ਲਏ ਆ?
ਪੀਓ ਅਸੀਂ ਭਗੌੜੇ ਹੈਗੇ ਆ, ਪੀਓ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਤਿੰਨੇ।
ਤੁਸੀਂ ਦੇਖ ਰਹੇ ਹੋ wishav warta। ਤਾਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਮੋਗਾ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਕਿ ਐਨਕਾਊਂਟਰ ਕਰ ਦਿੱਤਾ ਗਿਆ। ਜੀ ਹਾਂ, ਮੋਗਾ ਦੇ ਸਾਈ ਧਾਮ ਮੰਦਿਰ ਕੋਲ ਪੁਲਿਸ ਦੀ ਤਿੰਨ ਬਦਮਾਸ਼ਾਂ ਦੇ ਵਿਚਕਾਰ ਜਿਹੜੀ ਕਿ ਮੁੱਠਭੇੜ ਹੁੰਦੀ ਹੈ ਤੇ ਉਸ ਦੇ ਦੌਰਾਨ ਦੋ ਬਦਮਾਸ਼ ਨੂੰ ਪੁਲਿਸ ਨੇ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਇੱਕ ਬਦਮਾਸ਼ ਦੇ ਗੋਲੀ ਲੱਗ ਜਾਂਦੀ ਹੈ। ਦੱਸਦੇ ਕਿ ਅਸਲਾ ਰਿਕਵਰ ਕਰਵਾਉਣ ਵਾਸਤੇ ਨਿਸ਼ਾਨਦੇਹੀ ਤੇ ਪੁਲਿਸ ਲੈ ਕੇ ਪਹੁੰਚੀ ਸੀ ਇਹਨਾਂ ਬਦਮਾਸ਼ਾਂ ਨੂੰ ਤੇ ਇਹਨਾਂ ਦੇ ਕੋਲੋਂ ਜਿਹੜੀ ਕਿ ਨੌ ਲੱਖ ਪੱਚੀ ਹਜ਼ਾਰ ਦੀ ਡਰੱਗ ਮਨੀ ਵੀ ਜਿਹੜੀ ਕਿ ਬਰਾਮਦ ਹੋਈ ਹੈ ਤੇ ਦੋ ਅਸਲੇ ਵੀ ਰਿਕਵਰ ਕੀਤੇ ਗਏ ਨੇ। ਹੁਣ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਪੜਤਾਲ ਜਿਹੜੀ ਕਿ ਇਹਨਾਂ ਤੇ ਕੀਤੀ ਜਾ ਰਹੀ ਹੈ।
ਕੱਲ ਜੋ ਇੱਕ ਐਫ ਆਈ ਆਰ ਨੰਬਰ ਸੱਤਰ ਵਟਾ ਪੱਚੀ ਪੀ ਐਸ ਸਿਟੀ ਰਜਿਸਟਰ ਹੋਈ ਸੀ, ਜਿਸ ਵਿੱਚ ਅਸੀਂ ਤਿੰਨ ਵ- ਅਹ ਜਿਹੜੇ ਕਿ ਹੈਗੇ ਆ ਗੈਂਗਸਟਰ ਲਗਾ ਲਓ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ, ਜਿਹਨਾਂ ਨਾਮ ਗੁਰਜੰਟ ਸਿੰਘ, ਰੋਸ਼ਨ ਸਿੰਘ ਤੇ ਆਕਾਸ਼ਦੀਪ ਸੀ। ਇਹਨਾਂ ਵੱਲੋਂ ਸਾਨੂੰ ਸਵਾ ਨੌ ਲੱਖ ਰੁਪਇਆ, ਦੋ ਵੈਪਨ ਜਿਹੜੇ ਫੋਰਨ ਮੇਡ ਸੀ ਤੇ ਪੰਦਰਾਂ ਰਾਉਂਡ ਤੇ ਇੱਕ ਗੱਡੀ ਜਿਹੜੀ ਇਹਨਾਂ ਕੋਲੋਂ ਆਈ ਟਵੰਟੀ ਗੱਡੀ ਸਾਨੂੰ ਬਰਾਮਦ ਹੋਈ ਸੀ। ਉਸ ਲਈ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਤੇ ਅੱਜ ਰਿਮਾਂਡ ਤੇ ਲੈਣਾ ਸੀ, ਇਹਨਾਂ ਦੀ ਪੁੱਛਗਿੱਛ ਤੇ ਅਸੀਂ ਇਹਨਾਂ ਨੂੰ ਰਿਕਵਰੀ ਲਈ ਇੱਥੇ ਲੈ ਕੇ ਆਏ ਹਾਂ, ਜਿਹਨੇ ਸਾਨੂੰ ਦੱਸ- ਦੱਸਿਆ ਕਿ ਇੱਕ ਪਿਸਟਲ ਜਿਹੜਾ ਇਹਨਾਂ ਦਾ ਇੱਥੇ ਹੋਰ ਇਹਨਾਂ ਕੋਲ ਹੈਗਾ ਸੀ, ਉਹ ਵੈਪਨ ਬਰਾਮਦ ਕਰਨ ਲਈ ਲੈ ਕੇ ਆਏ ਹੈਗੇ ਆ। ਜਾਂ ਗੁਰਜੰਟ ਸਿੰਘ ਹੈਗਾ ਜਿਹੜਾ, ਇਸਨੇ ਤੇ ਇਹਨਾਂ ਤਿੰਨਾਂ ਨੇ ਜਦੋਂ ਇੱਥੇ ਆਏ, ਇਹਨਾਂ ਨੇ ਇਹ ਏਰੀਏ 'ਚ ਇੱਥੇ ਜਿਹੜਾ ਇਹ ਘਰ ਤੁਸੀਂ ਦੇਖਦੇ ਪਏ ਹੋ, ਇੱਥੇ ਇਹ ਰ- ਇਹ ਰਹਿੰਦੇ ਰਹੇ ਹੈਗੇ। ਇਹਨਾਂ ਦਾ ਹਾਈਡ ਆਊਟ ਸੀ। ਇਹਨਾਂ ਦੇ ਹਾਈਡ ਆਊਟ ਇਹਨਾਂ ਦਾ ਇੱਕ ਜਿਹੜਾ ਹੈਗਾ ਸੀ ਅਹ ਉਹਨਾਂ ਦਾ ਫ- ਕੀ ਨਾਮ ਉਹਦਾ, ਕਰਨ ਕਰਨ ਜਿਹੜਾ ਹੈਗਾ ਇੱਕ ਜੀਰੇ ਦਾ ਰਹਿਣ ਵਾਲਾ, ਉਸ ਦੀ ਇਹ ਭੂਆ ਦਾ ਘਰ ਹੈਗਾ, ਉਸਨੇ ਹਾਈਡ ਆਊਟ ਉਹਨਾਂ ਨੂੰ ਦਿੱਤਾ ਸੀ ਤੇ ਇਸ ਦਾ ਇਹ ਫਾਇਦਾ ਚੱਕ ਕੇ ਤਿੰਨੇ ਅੱਜ ਭੱਜਣ ਲੱਗੇ ਸੀ। ਤੇ ਉਸ ਦੇ ਤਹਿਤ ਹੀ ਅਸੀਂ ਜਿਹੜਾ ਹੈਗਾ ਉਸਨੇ ਜਦੋਂ ਇਹਨੂੰ ਅਹ, ਇਹਨੂੰ ਰਿਕਵਰੀ ਕਰਨ ਲਈ ਲੈ ਕੇ ਗਏ, ਇਹਨਾਂ ਦਾ ਮੌਕਾ ਕਰਕੇ ਇਹਨਾਂ ਨੇ ਪਹਿਲਾਂ ਧੱਕਾ ਮਾਰਿਆ ਸਾਡੇ ਮੁਲਾਜ਼ਮਾਂ ਨੂੰ, ਫਿਰ ਇਸ ਜਿਹੜਾ ਵੈਪਨ ਇੱਥੇ ਇਹਨਾਂ ਨੇ ਕੱਲ ਇਹਨਾਂ ਕੋਲੋਂ ਇੱਥੇ ਛੁੱਟ ਗਿਆ ਸੀ, ਉਸ ਨਾਲ ਇਹਨਾਂ ਨੇ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬਦੇਹੀ ਚ ਸਾਡੇ ਏਐਸਆਈ ਸਾਹਿਬ ਜਿਹੜੇ ਹੈਗੇ ਇੰਚਾਰਜ ਫੋਕਲ ਪੁਆਇੰਟ, ਉਹਨਾਂ ਵੱਲੋਂ ਦੋ ਹਵ- ਹਵਾਈ ਫਾਇਰ ਕੀਤੇ ਗਏ ਤੇ ਉਸ ਨੂੰ ਐਪਰੀਹੈਂਡ ਕਰਦੇ ਹੋਏ ਉਹਦੀ ਇੱਕ ਅਸੀਂ ਜਿਹੜਾ ਹੈਗਾ ਉਸ ਦੀ ਇੱਕ ਲੱਤ 'ਚ ਫਾਇਰ ਲੱਗਿਆ।
ਸਰ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ, ਕਿੰਨੇ ਬਦਮਾਸ਼ ਸੀਗੇ ਟੋਟਲ ਸਰ, ਇਹ ਕਿੰਨਾ ਦਾ ਘਰ ਸੀਗਾ ਤੇ ਕਿੰਨੀ ਕੀ ਰਿਕਵਰੀ ਹੋਈ ਹੈ?
ਇਹ ਤਿੰਨ ਬਦਮਾਸ਼ ਸੀ ਹੈਗੇ ਆ, ਗੁਰਜੰਟ ਸਿੰਘ, ਰੋਸ਼ਨ ਸਿੰਘ, ਆਕਾਸ਼। ਮੈਂ ਇਹਦੇ ਵਿੱਚ ਦੱਸਾਂ, ਜਿਹੜਾ ਗੁਰਜੰਟ ਹੈਗਾ, ਇਹ ਪਹਿਲਾਂ ਵੀ ਇੱਕ ਕਾਫੀ ਫੇਮਸ ਇੱਕ ਕੇਸ ਹੈਗਾ ਅਜਨਾਲੇ ਦਾ, ਉੱਥੇ ਇੱਕ ਦੀਪੂ ਸਰਕਾਰੀਆ ਕਰਕੇ ਇੱਕ ਮਰਡਰ ਹੋਇਆ ਸੀ ਇੱਕ ਬੰਦੇ ਦਾ, ਉਸ ਵਿੱਚ ਕੋਈ ਗੈਂਗਵਾਰ ਸਾਨੂੰ ਜੋ ਮੁੱਢਲੀ ਤੋਂ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਉਹ ਹੈਗੀ ਸੀ। ਇਹ ਇੱਕ ਡੋਨੀ ਬਲ ਉੱਥੇ ਅਹ, ਜੋ ਉਹ ਮਾਝੇ ਏਰੀਆ ਦਾ ਹੀ ਇੱਕ ਜਿਹੜਾ ਗੈਂਗਸਟਰ ਹੈਗਾ, ਉਸ ਦਾ ਇਹ ਕਰਿੰਦਾ ਸੀ ਤੇ ਉਸ ਦਾ ਹੀ ਇਹ ਸ਼ੂਟਰ ਸੀ। ਉਸ ਦੇ ਹੀ ਕਹਿਣ ਤੇ ਇਸ ਨੇ ਇਹਨੂੰ ਅਹ, ਜਿਹੜਾ ਹੈਗਾ ਉੱਥੇ ਦੀਪੂ ਸਰਕਾਰੀਆ ਦਾ ਉੱਥੇ ਮਰਡਰ ਕੀਤਾ ਸੀ ਤੇ ਉੱਥੋਂ ਇਹ ਫਰਾਰ ਸੀ।
ਤੇ ਇਸ ਲਈ ਇਹ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਇੱਥੋਂ ਦੇ ਰੋਸ਼ਨ ਤੇ ਆਕਾਸ਼, ਜਿਹੜੇ ਫਿਰੋਜ਼ਪੁਰ ਏਰੀਆ ਦੇ ਰਹਿਣ ਵਾਲੇ ਹੈਗੇ ਆ, ਇਹ ਇਹਨਾਂ ਦੇ ਨਾਲ ਰਲ ਕੇ ਇੱਥੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਸੀ ਜਾਂ ਦੇਣ ਵਾਲੇ ਸੀ।
ਟੋਟਲ ਸਰ ਤਿੰਨ ਬਦਮਾਸ਼ ਸੀ ਅੱਜ?
ਇਹ ਅੱਜ ਇੱਥੇ ਤਿੰਨ ਸੀ ਜੀ।
ਜਿਨ੍ਹਾਂ ਚੋਂ
ਸਰ, ਤਿੰਨਾਂ ਨੂੰ ਲੈ ਕੇ ਆਂਦਾ?
ਸਰ ਸਰ ਕਿੰਨੇ ਦਿਨਾਂ ਤੋਂ ਇੱਥੇ ਮੋਗੇ ਰਹਿ ਰਹੇ ਸੀਗੇ ਇਹ?
ਇਹ ਕਾਫੀ ਵਾਰ ਇਹਨਾਂ ਦੇ ਹਾਈਡ ਆਊਟ ਸੀ, ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ। ਕਦੇ ਆਉਂਦੇ ਸੀ, ਕਦੇ ਨਹੀਂ ਆਉਂਦੇ ਸੀ। ਇਹਨਾਂ ਦਾ ਇੱਕ ਸੇਫ ਇਹਨਾਂ ਨੇ ਆਪ ਸੇਫ ਹਾਊਸ ਟਾਈਪ ਬਣਾਇਆ ਹੋਇਆ ਸੀ।
ਤੇ ਕਰਨ ਦੀ ਭੂਆ ਤੇ ਉਹਦੇ ਉਹਦੇ ਮੁੰਡੇ ਦਾ ਕੀ ਰੋਲ
ਸਰ, ਰਿਕਵਰੀ ਵਾਸਤੇ ਤਿੰਨਾਂ ਨੂੰ ਲੈ ਕੇ ਆਂਦਾ ਸੀ ਇੱਥੇ?
ਜੀ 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 ਤੇ
ਹੈ ਜੀ ਇਸ ਸਾਰੇ ਐਪੀਸੋਡ 'ਚ?
ਤਿੰਨੇ ਤਿੰਨੇ ਰਿਕਵਰੀ ਵਾਸਤੇ ਲਿਆਂਦੇ ਸੀਗੇ?
ਤਿੰਨਾਂ ਨੂੰ ਰਿਕਵਰੀ ਲਈ ਲੈ ਕੇ ਆਂਦਾ ਸੀ ਇੱਥੇ।
ਸਰ, ਇੱਕ ਦੇ ਗੋਲੀ ਵੱਜੀ ਹੈ ਸਰ?
ਇਹ ਹਾਂਜੀ, ਜਿਹਨੇ ਜਿਹੜਾ ਹੈਗਾ ਸੀ ਜ- ਜ- ਜਿਹੜਾ ਸਾਨੂੰ ਬਰਾਮਦੀ ਜਿਹਨੂੰ ਬਰਸਾਈ ਗੁਰਜੰਟ ਸਿੰਘ, ਜਿਹੜਾ ਮੇਨ ਹੈ ਹੈਗਾ ਦੀਪੂ ਸਰਕਾਰੀਆ, ਜਿਹੜਾ ਮਰਡਰ ਕੇਸ ਵਾਂਟਡ ਹੈਗਾ, ਉਸ ਦੇ ਇਹ ਗੋਲੀ ਲੱਗੀ ਹੈਗੀ।
ਐਸਪੀ ਸਾਹਿਬ, ਅਹ ਜਿਹੜਾ ਕਰਨ ਹੈ, ਉਹਦੀ ਭੂਆ ਤੇ ਉਹਦੇ ਮੁੰਡੇ ਦਾ ਕੀ ਰੋਲ ਹੈ ਇਸ ਸਾਰੇ ਐਪੀਸੋਡ 'ਚ?
ਕਿਹੜਾ ਨਹੀਂ, ਅਸੀਂ ਵੈਰੀਫਾਈ ਕਰਦੇ ਪਏ ਹੈਗੇ ਹਾਂ ਜੀ, ਉਸਨੂੰ ਵੈਰੀਫਾਈ ਕਰਦੇ ਪਏ ਹੈਗੇ
ਸਰ, ਦੋ ਦੋ ਗ੍ਰਿਫਤਾਰ ਕਰ ਲਏ ਗਏ ਪੁਲਿਸ ਵੱਲੋਂ ਤੇ ਇੱਕ ਜ਼ਖਮੀ ਹੈ।
ਹਾਂ। ਹਾਂ, ਜਿਹੜੇ ਇੱਕ ਅਹ, ਜਿਹੜਾ ਹੈਗਾ ਗੁਰਜੰਟ, ਇਸ ਦੇ ਫਾਇਰ ਲੱਗਿਆ ਹੈਗਾ ਤੇ ਇੱਕ ਜਿਹੜਾ ਹੈਗਾ ਰੋਸ਼ਨ, ਇਸ ਦੇ ਵੀ ਭੱਜ ਦੇ ਦੌਰਾਨ ਕੱਲ ਸੱਟ ਲੱਗੀ ਸੀ।
ਸਰ, ਅਰੈਸਟ ਤਾਂ ਕੱਲ ਤਿੰਨੇ ਕਰ ਲਏ ਸੀ, ਅੱਜ ਤਾਂ ਸਿਰਫ ਰਿਕਵਰੀ ਵਾਸਤੇ।
ਇਹ ਅਰੈਸਟ ਕੱਲ ਤਿੰਨੇ ਕਰ ਲਏ ਸੀ, ਅੱਜ ਰਿਕਵਰੀ ਲਈ ਜਦੋਂ ਉਹਨਾਂ ਨੂੰ ਲੈ ਕੇ ਆਏ, ਕਿਉਂਕਿ ਇਹਨਾਂ ਦਾ ਹਾਈਡ ਆਊਟ ਸੀ ਇੱਥੇ। ਸਾਨੂੰ ਹੋਰ ਵੀ ਇਹਨਾਂ ਨੇ ਜੋ ਦੱਸਿਆ ਸੀ ਇੱਥੇ ਰਹਿੰਦੇ ਸੀ, ਕੁਝ ਹੋਰ ਵੀ ਮਿਲਣ ਦੀ ਸਾਨੂੰ ਉਮੀਦ ਸੀ। ਇੱਕ ਵੈਪਨ ਤਾਂ ਇਹਨਾਂ ਨੇ ਜੋ ਸਾਨੂੰ ਬਰਾਮਦ ਹੋ ਚੁੱਕਿਆ, ਜਿਹੜਾ ਉੱਥੇ ਤੁਸੀਂ ਦੇਖ ਸਕਦੇ ਹੋ ਜਿਸ ਨਾਲ ਇਹਨੇ ਫਾਇਰ ਕੀਤਾ ਹੈਗਾ।
ਅੱਜ ਵੀ ਕੋਈ ਵੈਪਨ ਮਿਲਿਆ ਜੀ?
ਹਾਂਜੀ, ਅੱਜ ਜਿਹੜਾ ਉਹ ਹੈਗਾ ਉਸ ਨਾਲ ਹੀ ਫਾਇਰ ਕੀਤਾ ਹੈਗਾ ਸੀ।
ਸਰ, ਕੱਲ ਕਿੰਨੇ ਵੈਪਨ ਬਰਾਮਦ ਹੋਏ ਸੀ?
ਜਿਹੜਾ ਇਹ ਵੈਪਨ ਕੱਲ ਦੋ ਵੈਪਨ ਬਰਾਮਦ ਹੋਏ ਸੀ, ਜਿਹੜਾ ਇੱਕ P X five, ਇੱਕ P X three। ਜਿਹੜਾ ਅੱਜ ਬਰਾਮਦ ਹੋਇਆ ਹੈਗਾ ਉਹ ਹੈਗਾ ਬਰੇ- ਅ, ਬੱਤੀ ਬੋਰ ਦਾ ਬਰੇਟਾ।
ਹੁਣ ਹੁਣ ਟੋਟਲ ਕਿੰਨੇ ਹੋ ਗਏ ਵੈਪਨ?
ਟੋਟਲ ਤਿੰਨ ਵੈਪਨ ਹੋ ਗਏ।